ਪਿਛਲੇ ਕਾਫੀ ਦਿਨਾਂ ਤੋਂ ਸੰਤ ਬਲਬੀਰ ਸਿੰਘ ਜੀ ਨੇ ਜਿਹੜਾ ਕੀ ਹੈ ਜਿੰਮਾ ਚੱਕਿਆ ਹੋਇਆ ਹੈ ਕਿ ਜਿਹੜਾ ਗਊਸ਼ਾਲਾ ਦੇ ਕੋਲ ਪਲਾਂਟ ਸੀਗਾ, ਜਿਹੜਾ ਪੰਪਿੰਗ ਸਟੇਸ਼ਨ ਸੀਗਾ, ਉੱਥੋਂ ਦੀ ਪਾਣੀ ਜਿਹੜਾ ਸਾਰਾ ਪੰਪ ਕਰਕੇ 225 MLD ਦਾ ਜਿਹੜਾ ਤਾਜਪੁਰ ਰੋਡ ਤੇ ਪਲਾਂਟ ਹੈ, ਉੱਥੇ ਪੰਪ ਕਰਨ ਦਾ। ਅੱਜ ਉਸੇ ਜਗ੍ਹਾ ਤੇ ਖੜੇ ਹਾਂ ਜਿੱਥੇ ਜਿਹੜਾ ਸਾਰਾ ਪਾਣੀ ਪੰਪ ਕੀਤਾ ਜਾ ਰਿਹਾ।
ਇੱਧਰ ਮੇਨ ਇਨਲੈਟ ਚੈਂਬਰ ਹੈ ਇਹ ਪਲਾਂਟ ਦਾ। ਇਹ ਪਹਿਲਾਂ ਦਾ ਹੀ ਬਣਿਆ ਹੋਇਆ ਪੰਪਿੰਗ ਸਟੇਸ਼ਨ ਹੈ। ਇਹ ਅਸੀਂ ਡਿਮੋਲਿਸ਼ ਨਹੀਂ ਕੀਤਾ, ਇਹਨੂੰ ਯੂਜ਼ 'ਚ ਲਿਆ ਹੋਇਆ।
ਓਕੇ ਜੀ।
ਤੇ ਇਧਰੋਂ ਤਿੰਨੋਂ ਲਾਈਨਾਂ ਜਿਹੜੀਆਂ ਇਹ ਪਹਿਲਾਂ ਦੀਆਂ ਪਈਆਂ ਹੋਈਆਂ ਨੇ, ਇਹ ਆਲਰੇਡੀ ਇੱਥੋਂ ਸੀਵੇਜ ਆਂਦਾ ਸੀ ਤੇ ਅੱਜ ਵੀ ਆ ਰਿਹਾ। ਤਿੰਨੋਂ IPS ਜਿਹੜੇ ਸੁੰਦਰ ਨਗਰ, ਟਿੱਬਾ ਰੋਡ ਤੇ ਗਊਸ਼ਾਲਾ ਦਾ ਪਾਣੀ ਉਹ ਇਸ ਲਾਈਨ ਦੇ ਥਰੂ ਆਉਂਦਾ ਤੇ ਇੱਥੇ ਸਾਰੇ ਲਾਈਨਾਂ ਮਿਕਸ ਹੋ ਕੇ ਆਪਸ 'ਚ ਸਾਰਾ ਪਾਣੀ ਮਿਕਸ ਹੋ ਜਾਂਦਾ ਤੇ ਆਪਣੇ ਨਵੇਂ ਪੰਪਿੰਗ ਸਟੇਸ਼ਨ ਜਿਹੜਾ ਬਣਿਆ ਉਹਦੇ 'ਤੇ ਜਾਂਦਾ।
ਠੀਕ ਹੈ ਜੀ।
ਉਹ ਜਿਹੜਾ ਪਾਣੀ ਉਧਰੋਂ ਆ ਰਿਹਾ ਸੀਗਾ, ਅਲੱਗ-ਅਲੱਗ ਜਗ੍ਹਾ ਤੋਂ ਆ ਰਿਹਾ ਸੀ, ਉਹ ਇੱਥੇ ਮਿਕਸ ਹੋ ਕੇ ਇੱਥੇ ਆਪਣਾ ਨਵਾਂ ਪੰਪਿੰਗ ਸਟੇਸ਼ਨ ਹੈ ਪੂਰਾ ਬਣਿਆ ਹੋਇਆ, ਜਿਹੜਾ 225 MLD ਦੀ ਕਪੈਸਿਟੀ ਲਈ ਬਣਿਆ ਤੇ ਪੀਕ ਫੈਕਟਰ ਇਹਦਾ ਡਬਲ 450 ਦੀ ਹੈ, ਹੈਂਡਲ ਕਰ ਸਕਦਾ।
ਓਕੇ ਜੀ।
ਇੱਥੇ ਕਾਮਨ ਕਲਰ ਆ ਗਿਆ ਤੇ ਇਹ ਸਾਰਾ ਮਿਕਸ ਹੋ ਕੇ ਸਾਨੂੰ ਪਾਣੀ ਮਿਲ ਰਿਹਾ। ਇੱਥੇ ਜੇ ਸਕਰੀਨਾਂ ਲੱਗੀਆਂ ਹੋਈਆਂ ਨੇ। ਜੇ ਸਕਰੀਨਾਂ ਕਹਿੰਦੇ 80 mm ਦੀ ਵਿੱਚ ਸਪੇਸਿੰਗ ਹੈ। ਜਿਹੜਾ 80 mm ਤੋਂ ਬੜਾ ਕੂੜਾ ਹੈ ਜਾਂ ਕਚਰਾ ਹੈ, ਉਹ ਇੱਥੇ ਰੁਕ ਜਾਂਦਾ। ਤੇ ਇਹਨਾਂ ਲਈ ਕ੍ਰੇਨਸ ਲੱਗੀਆਂ ਹੋਈਆਂ ਨੇ, ਇਹ ਚੱਕ ਕੇ ਆਪਾਂ ਬਾਹਰ ਜਦ ਵੀ ਇਹਦੇ 'ਚ ਬਲੋਕੇਜ ਆਉਂਦੀ ਹੈ, ਇਹਨੂੰ ਸਾਫ਼ ਕਰਦੇ ਰਹਿੰਦੇ ਹਾਂ।
ਓਕੇ ਜੀ। ਇੱਥੇ ਜਿਹੜਾ ਹੱਲੇ ਮੋਟਾ ਕੂੜਾ ਜਿਹੜਾ ਸਾਫ਼ ਕੀਤਾ, ਉਹ ਸਾਫ਼ ਕੀਤਾ ਜਾਣਾ।
ਮੋਟਾ ਕੂੜਾ 80 mm ਤੋਂ ਉੱਪਰ। ਉਸ ਤੋਂ ਬਾਅਦ ਅੱਗੇ ਜਿਹੜਾ ਸਕਰੀਨਾਂ ਲੱਗੀਆਂ ਨੇ, ਉਹਨਾਂ ਦੀ 25 mm ਦੀ ਸਪੇਸਿੰਗ ਹੈ।
ਠੀਕ ਹੈ ਜੀ।
25 mm ਤੋਂ ਬਾਅਦ ਜਿਹੜਾ ਕੂੜਾ ਹੈ, ਉਹ ਫਿਰ ਉਹ ਆਟੋਮੈਟਿਕਲੀ ਕੱਢਦੀਆਂ ਨੇ। ਇਹ ਮੈਨੂਅਲੀ ਕੱਢਣਾ ਪੈਂਦਾ ਉਹ, ਕਿਉਂਕਿ ਇਹਦੇ 'ਚ ਕਚਰਾ ਵੱਡਾ ਘੱਟ ਆਉਂਦਾ, ਪਰ ਉਹ ਜਿਹੜਾ ਕਚਰਾ ਉਹ ਜ਼ਿਆਦਾ ਆਉਂਦਾ, ਇਸ ਲਈ ਆਟੋਮੈਟਿਕ ਮਸ਼ੀਨਸ ਲੱਗੀਆਂ ਨੇ।
ਆਟੋਮੈਟਿਕ ਨੇ।
ਲੈਵਲ ਬੇਸ ਤੇ ਆਪਣੇ ਆਪ ਉਹ ਚੱਲਦੀਆਂ ਨੇ ਟਾਈਮਲੀ ਤੇ ਆਪਣੇ ਆਪ ਕੂੜਾ ਬਾਹਰ ਕੱਢ ਦਿੰਦੀਆਂ। ਇੱਥੇ ਟੋਟਲ 4 ਮਕੈਨੀਕਲ ਕੋਰ ਸਕਰੀਨਸ ਲੱਗੀਆਂ ਨੇ 25 mm ਸਪੇਸਿੰਗ ਦੀਆਂ, ਨਾਲ ਵਿੱਚ ਦੋ ਮੈਨੂਅਲ ਕੋਰ ਸਕਰੀਨਸ ਵੀ ਹੈਗੀਆਂ ਨੇ। ਜੇ ਇਨ ਕੇਸ ਕਿਸੇ 'ਚ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਵੀ ਯੂਜ਼ ਕਰ ਸਕਦੇ। ਇੱਥੇ ਜੀ ਫਾਈਨ ਸਕਰੀਨਸ ਲੱਗੀਆਂ ਨੇ, ਇਹਨਾਂ ਦੀ ਸਪੇਸਿੰਗ ਹੈ 6 mm ਹੈ। 25 mm ਤੋਂ ਬਾਅਦ 6 mm ਤੋਂ ਉੱਪਰ ਦਾ ਜਿਹੜਾ ਕਚਰਾ ਹੈ ਉਹ ਇੱਥੇ ਨਿਕਲ ਜਾਂਦਾ।
ਤੇ ਸਰ, ਇਹ ਵੀ ਸਾਰੀ ਆਟੋਮੈਟਿਕ ਹੀ ਹੈ ਜੀ?
ਹਾਂਜੀ, ਆਟੋਮੈਟਿਕ ਹੈ, ਲੈਵਲ ਸੈਂਸਰ ਲੱਗਾ ਹੈ। ਜਦ ਲੈਵਲ ਵੱਧਦਾ ਇਹ ਚੱਲ ਜਾਂਦੀ ਹੈ।
ਹਾਂਜੀ
ਜਿਵੇਂ ਹੁਣ ਡਾਊਨ ਹੋ ਗਈ ਹੈ, ਥੋੜੀ ਦੇਰ ਬਾਅਦ ਇਹਨੇ ਬੰਦ ਹੋ ਜਾਣਾ ਆਪਣੇ ਆਪ।
ਹਾਂਜੀ। ਤਾਂ ਇਸ ਤਰੀਕੇ ਨਾਲ ਜਿਹੜਾ ਸਾਰਾ ਕੂੜਾ ਉਹ ਮੈਨੂਅਲ ਜਿਹੜਾ ਆਟੋਮੈਟਿਕਲੀ ਚੱਕਦੀ ਹੈ ਤੇ ਫਿਰ ਇੱਥੇ ਸਾਰਾ ਕਰ ਰਹੀ ਹੈ।
ਹਾਂ, ਇਹ ਕੂੜਾ ਸਾਰਾ ਇੱਥੇ ਚੱਕ ਦਿੰਦੇ ਆ, ਫਿਰ ਇਹ ਮਿਊਨਿਸਪਲ ਕਾਰਪੋਰੇਸ਼ਨ ਜਿੱਥੇ ਕਹਿੰਦੀ ਉੱਥੇ ਡੰਪ ਕਰਦੇ ਆ ਤੇ ਇਹਨਾਂ ਨੂੰ ਸੈਗਰੀਗੇਟ ਕਰਕੇ ਆਪਣਾ ਉਹ ਪ੍ਰੋਸੈਸ ਅੱਗੇ ਉਹ ਕਰਦੇ ਆ। ਇਹ ਆਇਲ ਐਂਡ ਗਰੀਸ ਚੈਂਬਰ ਹੈ ਤੇ ਮੈਨੂਅਲ ਗ੍ਰਿਟ ਚੈਂਬਰ ਵੀ ਹੈ।
ਹੂੰ
ਇਹਦੇ ਵਿੱਚ ਜਿਹੜੀ ਬਚੀ ਖੁਚੀ ਜੇ ਗ੍ਰਿਟ ਹੁੰਦੀ ਹੈ, ਐਕਸੈਸ ਆਂਦੀ ਹੈ, ਉੱਥੇ ਨਹੀਂ ਨਿਕਲਦੀ, ਉਹ ਥੱਲੇ ਸੈਟਲ ਹੋ ਜਾਂਦੀ ਹੈ ਤੇ ਜਿਹੜਾ ਆਇਲ ਤੇ ਫਲੋਟਿੰਗ ਮਟੀਰੀਅਲ ਹੈ, ਗਰੀਸ ਹੈ, ਉਹ ਇੱਥੇ ਟਰੈਪ ਹੋ ਜਾਂਦਾ। ਇਹ ਵਾਲ ਲੱਗੀ ਹੋਈ ਹੈ, ਇਹਦੇ ਥੱਲੇ ਹੋ ਜਾਊਗਾ, ਇਹ ਸਾਰਾ ਟਰੈਪ ਹੋ ਜਾਂਦਾ। ਇਹ ਜਦ ਇਹ ਡਰਾਈ ਹੋ ਜਾਂਦਾ, ਅਸੀਂ ਇਹਨੂੰ ਮੈਨੂਅਲੀ ਕਢਾ ਲੈਂਦੇ। ਫਿਸ਼ ਦਾ ਪੌਂਡ ਬਣਾਇਆ ਹੋਇਆ, ਉਹਦੇ 'ਚ ਆਪਾਂ ਮੱਛੀਆਂ ਪਾ ਕੇ ਰੱਖੀਆਂ ਨੇ ਤੇ ਉਹ ਮੱਛੀਆਂ ਇਹਦੇ ਵਿੱਚ ਮਰਦੀਆਂ ਨਹੀਂ, ਮਤਲਬ ਉਹ ਜੀ ਰਹੀਆਂ ਨੇ। ਇਹ ਅੱਜ ਤੋਂ ਨਹੀਂ, ਤਕਰੀਬਨ 4-5 ਮਹੀਨੇ ਤੋਂ ਉੱਪਰ ਹੋ ਗਿਆ, ਕੋਈ ਇਸ਼ੂ ਨਹੀਂ ਆਇਆ ਉਹਨਾਂ ਨੂੰ।
ਹੂੰ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਪਿਛਲੇ ਕਾਫੀ ਦਿਨਾਂ ਤੋਂ ਸੰਤ ਬਲਬੀਰ ਸਿੰਘ ਜੀ ਨੇ ਜਿਹੜਾ ਕੀ ਹੈ ਜਿੰਮਾ ਚੱਕਿਆ ਹੋਇਆ ਹੈ ਕਿ ਜਿਹੜਾ ਗਊਸ਼ਾਲਾ ਦੇ ਕੋਲ ਪਲਾਂਟ ਸੀਗਾ, ਜਿਹੜਾ ਪੰਪਿੰਗ ਸਟੇਸ਼ਨ ਸੀਗਾ, ਉੱਥੋਂ ਦੀ ਪਾਣੀ ਜਿਹੜਾ ਸਾਰਾ ਪੰਪ ਕਰਕੇ 225 MLD ਦਾ ਜਿਹੜਾ ਤਾਜਪੁਰ ਰੋਡ ਤੇ ਪਲਾਂਟ ਹੈ, ਉੱਥੇ ਪੰਪ ਕਰਨ ਦਾ। ਅੱਜ ਉਸੇ ਜਗ੍ਹਾ ਤੇ ਖੜੇ ਹਾਂ ਜਿੱਥੇ ਜਿਹੜਾ ਸਾਰਾ ਪਾਣੀ ਪੰਪ ਕੀਤਾ ਜਾ ਰਿਹਾ। ਤੁਹਾਨੂੰ ਸਾਰਾ ਪ੍ਰੋਸੈਸ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਇੱਥੇ ਸਾਰਾ ਪਾਣੀ ਆ ਰਿਹਾ, ਪ੍ਰੋਸੈਸ ਹੋ ਰਿਹਾ, ਉਸ ਤੋਂ ਬਾਅਦ ਜਿਹੜਾ ਕਿ ਕ੍ਰਿਸਟਲ ਕਲੀਅਰ ਪਾਣੀ ਨਿਕਲ ਕੇ ਜਾ ਰਿਹਾ। ਤੇ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਇੱਕ ਚੀਜ਼ ਐਂਡ ਤੇ ਵੀ ਦੱਸਾਂਗੇ ਕਿ ਜਿਹੜਾ ਪਾਣੀ ਕ੍ਰਿਸਟਲ ਕਲੀਅਰ ਹੋ ਕੇ ਨਿਕਲ ਰਿਹਾ, ਉਹ ਪਾਣੀ ਪੀਣ ਯੋਗ ਹੈ ਜਾਂ ਸਿਰਫ ਫਾਰਮਿੰਗ ਵਾਸਤੇ ਯੂਜ਼ ਕੀਤਾ ਜਾ ਸਕਦਾ। ਤੇ ਹੁਣ ਸਾਡੇ ਨਾਲ ਪ੍ਰੋਜੈਕਟ ਮੈਨੇਜਰ ਮਿਸਟਰ ਆਨੰਦ ਜੀ ਮੌਜੂਦ ਨੇ, ਜੋ ਕਿ 225 MLD ਦਾ ਜਿਹੜਾ ਤਾਜਪੁਰ ਪਲਾਂਟ ਹੈ ਉਹ ਸਾਰਾ ਪ੍ਰੋਜੈਕਟ ਮੈਨੇਜਰ ਨੇ, ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਅੱਜ ਆਪਾਂ ਇੱਥੇ ਪਹੁੰਚੇ ਹਾਂ, 225 MLD ਜਿਹੜਾ ਪਲਾਂਟ ਹੈ, ਤੇ ਇਸ ਦੇ ਬਾਰੇ ਮੈਨੂੰ ਜਾਣਕਾਰੀ ਦਿਓ ਵੀ ਇਹ ਸਾਰਾ ਪ੍ਰੋਸੈਸ ਤੇ ਪਾਣੀ ਕਿੱਥੋਂ ਕਿੱਥੋਂ ਆ ਰਿਹਾ ਹੈ।
ਇੱਥੇ ਆਪਣੇ ਚਾਰ ਜਗ੍ਹਾ ਤੋਂ ਪਾਣੀ ਆਉਂਦਾ ਜੀ। ਇੱਕ ਪਾਣੀ ਆਉਂਦਾ, ਲਾਈਨ ਹੈਗੀ ਹੈ ਟਿੱਬਾ ਰੋਡ ਸਾਈਡ ਤੋਂ ਆਉਂਦੀ ਹੈ, ਦੂਜੀ ਆਉਂਦੀ ਹੈ ਫੋਕਲ ਪੁਆਇੰਟ ਤੋਂ, ਤੇ ਤੀਜੀ ਲਾਈਨ ਹੈ ਭਾਮੀਆਂ ਪਿੰਡ ਵੱਲੋਂ ਆਉਂਦੀ ਹੈ। ਤੇ ਇੱਕ ਜਿਹੜਾ ਗਊਸ਼ਾਲਾ ਰਾਈਜ਼ਿੰਗ ਮੇਨ ਅਸੀਂ ਪਾਈ ਹੈ, ਉਧਰੋਂ ਤਿੰਨ ਪੰਪਿੰਗ ਸਟੇਸ਼ਨਸ ਤੋਂ, ਜਿਹੜਾ ਸੁੰਦਰ ਨਗਰ, ਟਿੱਬਾ ਰੋਡ ਤੇ ਗਊਸ਼ਾਲਾ ਦਾ ਆਉਂਦਾ। ਗਊਸ਼ਾਲਾ ਹਾਲ ਹੀ ਦੇ ਵਿੱਚ ਚੱਲਿਆ ਜਨਵਰੀ ਦੇ ਵਿੱਚ, ਉਸ ਤੋਂ ਪਹਿਲਾਂ ਸਿਰਫ ਸੁੰਦਰ ਨਗਰ ਤੇ ਟਿੱਬਾ ਰੋਡ ਦਾ ਪਾਣੀ ਆਉਂਦਾ ਸੀ।
ਤੇ ਸਰ, ਜਿਹੜਾ ਪਾਣੀ ਆ ਰਿਹਾ ਹੈ, ਕਿਉਂਕਿ ਪਹਿਲਾਂ ਵੀ ਜਿਹੜੇ ਪਲਾਂਟ ਇੱਥੇ ਖਰਾਬ ਹੋਏ ਨੇ ਉਹ ਇੰਡਸਟਰੀਅਲ ਵੇਸਟ ਕਰਕੇ ਖਰਾਬ ਹੋਏ ਨੇ, ਕਿਉਂਕਿ ਇੰਡਸਟਰੀਅਲ ਵਾਲਾ ਪਾਣੀ ਜਦੋਂ ਇੱਥੇ ਆਉਂਦਾ ਤਾਂ ਉਹ ਸਟੇਸ਼ਨ ਜਿਹੜੇ ਨੇ ਇੱਕ ਹਿਸਾਬ ਨਾਲ ਚੋਕ ਕਰ ਦਿੰਦਾ। ਬਿਲਕੁਲ।
ਚੋਕ ਨਹੀਂ, ਉਹਨਾਂ ਦੀ ਨਾ ਕੁਆਲਿਟੀ ਹੈ, ਟਰੀਟਮੈਂਟ ਦੇ ਪ੍ਰੋਸੈਸ ਹੈ ਨਾ, ਉਹਨਾਂ 'ਚ ਡਿਸਟਰਬੈਂਸ ਆਉਂਦੀ ਹੈ, ਕਿਉਂਕਿ ਇਹ ਬਾਇਓਲੋਜੀਕਲ ਟਰੀਟਮੈਂਟ ਹੈ। ਬੈਕਟੀਰੀਆ ਰਾਹੀਂ ਇਹ ਪਾਣੀ ਦੇ ਵਿੱਚ ਆਰਗੈਨਿਕ ਮੈਟਰ ਨੂੰ ਖਤਮ ਕਰਕੇ ਤੇ ਉਹਨੂੰ ਕਲੀਅਰ ਕੀਤਾ ਜਾਂਦਾ ਏਰੀਏਸ਼ਨ ਦੇ ਕੇ। ਪਰ ਜੇ ਕੈਮੀਕਲਸ ਅਸੀਂ ਪਾਣੀ ਦੇ ਵਿੱਚ ਆਣਗੇ ਤਾਂ ਉਹਦੇ ਨਾਲ ਜਿਹੜੇ ਬੈਕਟੀਰੀਆ ਹੈ ਉਹ ਖਤਮ ਹੋ ਜਾਂਦੇ ਆ ਤੇ ਉਹਨਾਂ ਦਾ ਇਫੈਕਟਿਵਨੈਸ ਹੈ ਨਾ ਉਹ ਘੱਟ ਜਾਂਦਾ।
ਠੀਕ ਹੈ ਜੀ।
ਪਰ ਜਿੰਨੀ ਇਫੈਕਟਿਵਲੀ ਉਹ ਕੰਮ ਕਰਨੇ ਚਾਹੀਦੇ ਉਹ ਨਹੀਂ ਕਰਦੇ, ਤੇ ਪੈਰਾਮੀਟਰ ਹਾਈ ਹੁੰਦੇ ਆ, ਤੇ ਉਸ ਲੈਵਲ ਤੱਕ ਰਿਡਿਊਸ ਨਹੀਂ ਹੋਏਗਾ ਜਿਸ ਲਈ ਇਹ ਪਲਾਂਟ ਡਿਜ਼ਾਈਨ।
ਸਰ, ਇੱਕ ਵਾਰ ਮੈਨੂੰ ਦਿਖਾਓਗੇ ਪਹਿਲਾਂ ਕਿ ਪਾਣੀ ਆ ਕਿੱਥੋਂ ਰਿਹਾ, ਫਿਰ ਆਪਾਂ ਅਗਲੇ ਪ੍ਰੋਸੈਸ ਵੱਲ ਚੱਲਦੇ ਹਾਂ। ਸਾਰਾ ਜਿਹੜਾ ਪ੍ਰੋਸੈਸ ਹੈ ਇਸ ਪਾਣੀ ਦਾ ਕਿਸ ਤਰੀਕੇ ਨਾਲ ਸਾਫ਼ ਕੀਤਾ ਜਾਂਦਾ, ਆਪਣੀ ਆਡੀਅੰਸ ਨੂੰ ਵੀ ਦਿਖਾਵਾਂਗੇ ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਇਹ ਪਲਾਂਟ ਹੈ ਪ੍ਰੋਪਰ ਤਰੀਕੇ ਨਾਲ ਵਰਕ ਕਰ ਰਿਹਾ ਤੇ ਨਾਲੇ ਕ੍ਰਿਸਟਲ ਕਲੀਅਰ ਪਾਣੀ ਵਾਪਸ ਬੁੱਢੇ ਨਾਲੇ ਚ ਪਾ ਰਿਹਾ।
ਹਾਂਜੀ, ਇੱਧਰ ਮੇਨ ਇਨਲੈਟ ਚੈਂਬਰ ਹੈ ਇਹ ਪਲਾਂਟ ਦਾ। ਇਹ ਪਹਿਲਾਂ ਦਾ ਹੀ ਬਣਿਆ ਹੋਇਆ ਪੰਪਿੰਗ ਸਟੇਸ਼ਨ ਹੈ, ਇਹ ਅਸੀਂ ਡਿਮੋਲਿਸ਼ ਨਹੀਂ ਕੀਤਾ, ਇਹਨੂੰ ਯੂਜ਼ 'ਚ ਲਿਆ ਹੋਇਆ।
ਓਕੇ ਜੀ।
ਤੇ ਇੱਧਰੋਂ ਤਿੰਨੋਂ ਲਾਈਨਾਂ ਜਿਹੜੀਆਂ ਇਹ ਪਹਿਲਾਂ ਦੀਆਂ ਪਈਆਂ ਹੋਈਆਂ ਨੇ, ਇਹ ਆਲਰੇਡੀ ਇੱਥੋਂ ਸੀਵੇਜ ਆਂਦਾ ਸੀ ਤੇ ਅੱਜ ਵੀ ਆ ਰਿਹਾ। ਇਹ ਹੁਣ ਟਿੱਬਾ ਰੋਡ ਦੀ ਇੱਧਰ 48 ਇੰਚ ਹੈ, ਉਹ 56 ਇੰਚ ਹੈ, ਇੱਕ 62 ਇੰਚ ਦੀ ਲਾਈਨ ਹੈਗੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਤਿੰਨ ਲਾਈਨਾਂ ਆਉਂਦੀਆਂ ਅਲੱਗ-ਅਲੱਗ ਜਗ੍ਹਾ ਤੋਂ। ਉਸ ਤੋਂ ਬਾਅਦ ਇੱਧਰ ਆਪਾਂ ਅੱਗੇ ਚੱਲਾਂਗੇ। ਇਹ ਤਿੰਨੋਂ IPS ਜਿਹੜੇ ਸੁੰਦਰ ਨਗਰ, ਟਿੱਬਾ ਰੋਡ ਤੇ ਗਊਸ਼ਾਲਾ ਦਾ ਪਾਣੀ ਉਹ ਇਸ ਲਾਈਨ ਦੇ ਥਰੂ ਆਉਂਦਾ, ਤੇ ਇੱਥੇ ਸਾਰੇ ਲਾਈਨਾਂ ਮਿਕਸ ਹੋ ਕੇ ਆਪਸ 'ਚ ਸਾਰਾ ਪਾਣੀ ਮਿਕਸ ਹੋ ਜਾਂਦਾ ਤੇ ਆਪਣੇ ਨਵੇਂ ਪੰਪਿੰਗ ਸਟੇਸ਼ਨ ਜਿਹੜਾ ਬਣਿਆ ਉਹਦੇ 'ਤੇ ਜਾਂਦਾ।
ਠੀਕ ਹੈ ਜੀ,
ਆਪਾਂ ਅੱਗੇ ਮੂਵ ਕਰ ਲਾਂਗੇ।
ਠੀਕ ਹੈ। ਹੁਣ ਨੈਕਸਟ ਸਟੈਪ ਤੇ ਪਹੁੰਚ ਚੁੱਕੇ ਸਰ, ਹੁਣ ਇੱਥੇ ਪਾਣੀ ਕਿਸ ਤਰੀਕੇ ਨਾਲ ਜਿਹੜਾ ਟਰੀਟ ਕੀਤਾ ਜਾ ਰਿਹਾ?
ਉਹ ਜਿਹੜਾ ਪਾਣੀ ਉਧਰੋਂ ਆ ਰਿਹਾ ਸੀਗਾ, ਅਲੱਗ-ਅਲੱਗ ਜਗ੍ਹਾ ਤੋਂ ਆ ਰਿਹਾ ਸੀ, ਉਹ ਇੱਥੇ ਮਿਕਸ ਹੋ ਕੇ ਇੱਥੇ ਆਪਣਾ ਨਵਾਂ ਪੰਪਿੰਗ ਸਟੇਸ਼ਨ ਹੈ ਪੂਰਾ ਬਣਿਆ ਹੋਇਆ, ਜਿਹੜਾ 225 MLD ਦੀ ਕਪੈਸਿਟੀ ਲਈ ਬਣਿਆ, ਤੇ ਪੀਕ ਫੈਕਟਰ ਇਹਦਾ ਡਬਲ 450 ਦੀ ਹੈ, ਹੈਂਡਲ ਕਰ ਸਕਦਾ ਹੈ।
ਓਕੇ ਜੀ। 450 ਜਿਹੜਾ MLD ਤੱਕ ਹੈਂਡਲ ਕਰ ਸਕਦਾ।
ਹਾਂ, ਕੁਝ ਟਾਈਮ ਲਈ ਜੇ ਇੱਕਦਮ ਆ ਜਾਏ ਬਾਰਿਸ਼ ਦਾ ਪਾਣੀ ਜਾਂ ਕੁਝ ਆ ਜਾਂਦਾ ਤਾਂ ਉਹ ਹੈਂਡਲ ਕਰ ਲੈਂਦਾ।
ਤੇ ਇੱਥੇ ਜਾ ਕੇ ਦੇਖੋ, ਸਾਰਾ ਇੱਕ ਕਲਰ ਹੋ ਗਿਆ ਪਾਣੀ ਦਾ। ਉੱਥੇ ਭਾਵੇਂ ਤਿੰਨ ਚਾਰ ਕਲਰ ਦਿਖ ਰਹੇ ਸੀ, ਇੱਥੇ ਕਾਮਨ ਕਲਰ ਆ ਗਿਆ ਤੇ ਇਹ ਸਾਰਾ ਮਿਕਸ ਹੋ ਕੇ ਸਾਨੂੰ ਪਾਣੀ ਮਿਲ ਰਿਹਾ।
ਠੀਕ ਹੈ ਜੀ।
ਹਾਂਜੀ, ਤੇ ਇਹ ਪਾਣੀ ਅੱਗੇ ਜਾਂਦਾ ਹੈ ਤੇ ਇੱਥੇ ਜੇ ਸਕਰੀਨਾਂ ਲੱਗੀਆਂ ਹੋਈਆਂ ਨੇ। ਜੇ ਸਕਰੀਨਾਂ ਕਹਿੰਦੇ 80 mm ਦੀ ਵਿੱਚ ਸਪੇਸਿੰਗ ਹੈ। ਜਿਹੜਾ 80 mm ਤੋਂ ਬੜਾ ਕੂੜਾ ਹੈ ਜਾਂ ਕਚਰਾ ਹੈ, ਉਹ ਇੱਥੇ ਰੁਕ ਜਾਂਦਾ। ਤੇ ਇਹਨਾਂ ਲਈ ਕ੍ਰੇਨਸ ਲੱਗੀਆਂ ਹੋਈਆਂ ਨੇ, ਇਹ ਚੱਕ ਕੇ ਆਪਾਂ ਬਾਹਰ ਜਦ ਵੀ ਇਹਦੇ 'ਚ ਬਲੋਕੇਜ ਆਉਂਦੀ ਹੈ, ਇਹਨੂੰ ਸਾਫ਼ ਕਰਦੇ ਰਹਿੰਦੇ ਹਾਂ।
ਠੀਕ ਹੈ, ਤਾਂ ਮਤਲਬ ਇੱਥੇ ਜਿਹੜਾ ਹੱਲੇ ਮੋਟਾ ਕੂੜਾ ਜਿਹੜਾ ਸਾਫ਼ ਕੀਤਾ, ਉਹ ਸਾਫ਼ ਕੀਤਾ ਜਾਂਦਾ।
ਮੋਟਾ ਕੂੜਾ 80 mm ਤੋਂ ਉੱਪਰ। ਉਸ ਤੋਂ ਬਾਅਦ ਅੱਗੇ ਜਿਹੜਾ ਸਕਰੀਨਾਂ ਲੱਗੀਆਂ ਨੇ, ਉਹਨਾਂ ਦੀ 25 mm ਦੀ ਸਪੇਸਿੰਗ ਹੈ।
ਠੀਕ ਹੈ ਜੀ।
25 mm ਤੋਂ ਬਾਅਦ ਜਿਹੜਾ ਕੂੜਾ ਹੈ, ਉਹ ਫਿਰ ਉਹ ਆਟੋਮੈਟਿਕਲੀ ਕੱਢਦੀਆਂ ਨੇ। ਇਹ ਮੈਨੂਅਲੀ ਕੱਢਣਾ ਪੈਂਦਾ ਉਹ, ਕਿਉਂਕਿ ਇਹਦੇ 'ਚ ਕਚਰਾ ਵੱਡਾ ਘੱਟ ਆਉਂਦਾ, ਪਰ ਉਹ ਜਿਹੜਾ ਕਚਰਾ ਉਹ ਜ਼ਿਆਦਾ ਆਉਂਦਾ।
ਆਟੋਮੈਟਿਕ ਨੇ।
ਇਸ ਲਈ ਆਟੋਮੈਟਿਕ ਮਸ਼ੀਨਸ ਲੱਗੀਆਂ ਨੇ, ਲੈਵਲ ਬੇਸ ਤੇ ਆਪਣੇ ਆਪ ਉਹ ਚੱਲਦੀਆਂ ਨੇ ਟਾਈਮਲੀ ਤੇ ਆਪਣੇ ਆਪ ਕੂੜਾ ਬਾਹਰ ਕੱਢ ਦਿੰਦੀਆਂ। ਸਕਰੀਨ ਕਹਿੰਦੇ ਇਹਨਾਂ ਨੂੰ। ਇੱਥੇ ਟੋਟਲ 4 ਮਕੈਨੀਕਲ ਕੋਰ ਸਕਰੀਨਸ ਲੱਗੀਆਂ ਨੇ 25 mm ਸਪੇਸਿੰਗ ਦੀਆਂ, ਨਾਲ ਵਿੱਚ ਦੋ ਮੈਨੂਅਲ ਕੋਰ ਸਕਰੀਨਸ ਵੀ ਹੈਗੀਆਂ ਨੇ। ਜੇ ਇਨ ਕੇਸ ਕਿਸੇ 'ਚ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਵੀ ਯੂਜ਼ ਕਰ ਸਕਦੇ, ਪਰ ਉਹਦੇ 'ਚ ਮੈਨੂਅਲੀ ਕੱਢਣਾ ਪੈਂਦਾ ਕੂੜਾ।
ਉਹ ਸਾਰਾ ਜੋ ਪ੍ਰੋਸੈਸ ਉਹਦੇ ਵਿੱਚ ਸਾਰਾ ਮੈਨੂਅਲੀ ਹੋਏਗਾ, ਬਟ ਇਹਦੇ ਤੇ ਮਸ਼ੀਨਸ ਲੱਗੀਆਂ ਨੇ ਤੇ ਆਟੋਮੈਟਿਕਲੀ ਸਾਰਾ ਸਾਫ਼ ਕਰਦੀਆਂ ਰਹਿੰਦੀਆਂ ਨੇ।
ਆਟੋਮੈਟਿਕਲੀ ਬਾਹਰ ਆ ਜਾਂਦਾ। ਜੀ, ਇੱਦਾਂ ਹੀ ਹੁੰਦਾ।
ਠੀਕ ਹੈ ਜੀ। ਤਾਂ ਇਸ ਤੋਂ ਅੱਗੇ ਤੁਹਾਨੂੰ ਚੱਲਦੇ ਹਾਂ, ਦਿਖਾਉਂਦੇ ਹਾਂ ਵੀ ਕਿਸ ਤਰੀਕੇ ਨਾਲ ਇਸ ਤੋਂ ਅਗਲਾ ਪ੍ਰੋਸੈਸ ਹੁੰਦਾ। ਤਾਂ ਤੁਸੀਂ ਦੇਖਦੇ ਹੋ ਵੀ ਕਨਵੇਅਰ ਬੈਲਟ ਇੱਥੇ ਲੱਗੀ ਹੈ, ਜੋ ਵੀ ਕੂੜਾ ਇੱਥੇ ਆਉਂਦਾ ਤੇ ਨਾਲੋਂ ਨਾਲ ਹੀ ਸਾਰਾ ਉੱਥੇ ਸਾਈਡ ਦੇ ਉੱਤੇ ਬਾਹਰ ਕੱਢ ਦਿੱਤਾ ਜਾਂਦਾ।
ਉਸ ਤੋਂ ਬਾਅਦ ਪਾਣੀ ਜਿਹੜਾ ਹੈ, ਇਹ ਸੰਪ ਵੈਲ ਦੋ ਹੈਗੇ ਆਪਣੇ ਕੋਲ, ਇੱਕ ਵਰਕਿੰਗ, ਇੱਕ ਸਟੈਂਡ ਬਾਏ ਵੀ ਯੂਜ਼ ਕਰ ਸਕਦੇ ਹਾਂ, ਪਰ ਆਪਾਂ ਦੋਵੇਂ ਵਰਕਿੰਗ 'ਚ ਰੱਖਦੇ ਹਾਂ। ਇਨ ਕੇਸ ਕੋਈ ਪ੍ਰੋਬਲਮ ਆਵੇ ਤਾਂ ਉਸ ਕੇਸ ਦੇ ਵਿੱਚ ਆਪਾਂ ਫਿਰ ਇਹਨਾਂ ਨੂੰ ਬੰਦ ਕਰਕੇ ਤੇ ਦੂਜੇ ਪਾਸੇ ਪਾਣੀ ਲੈ ਕੇ ਮੇਨਟੇਨੈਂਸ ਕਰ ਸਕਦੇ ਹਾਂ।
ਅੱਛਾ ਜੀ।
ਤਾਂ ਕਰਕੇ ਦੋ ਸੰਪ ਇਹਨਾਂ ਦਾ ਬਣਾਏ ਹੋਏ। ਟੋਟਲ ਆਪਣੇ 15 ਪੰਪ ਲੱਗੇ 190 ਕਿਲੋਵਾਟ ਦੇ ਉੱਤੇ।
15 ਪੰਪ ਲੱਗੇ।
ਹਾਂ, ਸਾਰੇ ਆਪਣੇ ਓਕੇ ਹੈ ਪੰਪ, ਅੱਜ ਦੀ ਕੰਡੀਸ਼ਨ ਦੇ ਸਾਰੇ ਚੱਲਦੇ ਪਏ ਨੇ। ਆਪਾਂ ਐਟ ਅ ਟਾਈਮ ਮੈਕਸਿਮਮ ਇੱਥੇ 10 ਚਲਾ ਸਕਦੇ ਹਾਂ, ਜਿਹੜਾ ਡਿਜ਼ਾਈਨ ਦੇ ਹਿਸਾਬ ਨਾਲ ਉਹ 10 ਪੰਪ ਹੈਂਡਲ ਕਰ ਸਕਦੇ ਆ ਤੇ 5 ਸਟੈਂਡ ਬਾਏ ਰੱਖੇ ਹੋਏ ਆ। ਤੇ ਇਹਨਾਂ ਵਿੱਚੋਂ ਐਟ ਅ ਟਾਈਮ ਅੱਜ ਦੀ ਡੇਟ 'ਚ 5 ਜਾਂ 6 ਪੰਪ ਚਲਾ ਕੇ ਕੰਟਰੋਲ ਹੋ ਜਾਂਦਾ ਆਪਣਾ ਫਲੋ।
ਅੱਗੇ ਹਾਲੇ ਪਿੱਛੋਂ ਫਲੋ ਘੱਟ ਆ ਰਿਹਾ ਨਾ।
ਹਾਂ, ਹੁਣ ਤਾਂ 170 ਦੇ MLD ਦੇ ਕਰੀਬ ਹੋ ਗਿਆ ਹੈ, 225 ਕਪੈਸਿਟੀ ਹੈ, ਤਾਂ 6 ਪੰਪ ਚਲਾਣੇ ਪੈ ਰਹੇ। ਪਹਿਲਾਂ 3-4 ਚੱਲਦੇ ਸੀ, ਹੁਣ 6 ਚੱਲਦੇ ਪਏ।
ਠੀਕ ਹੈ। ਤਾਂ ਹੁਣ ਨੈਕਸਟ ਸਟੈਪ ਤੇ ਪਹੁੰਚ ਚੁੱਕੇ ਹਾਂ, ਸਰ ਨਾਲ ਗੱਲਬਾਤ ਕਰਾਂ। ਸਰ, ਹੁਣ ਜਿੱਥੇ ਬਾਅਦ ਸਟੈਪ ਤੇ ਪਹੁੰਚੇ, ਇੱਥੇ ਕੀ ਹੋ ਰਿਹਾ ਜੀ?
ਇੱਥੇ ਜੀ ਫਾਈਨ ਸਕਰੀਨਸ ਲੱਗੀਆਂ ਨੇ, ਇਹਨਾਂ ਦੀ ਸਪੇਸਿੰਗ ਹੈ 6 mm ਹੈ। 25 mm ਤੋਂ ਬਾਅਦ 6 mm ਤੋਂ ਉੱਪਰ ਦਾ ਜਿਹੜਾ ਕਚਰਾ ਹੈ, ਉਹ ਇੱਥੇ ਨਿਕਲ ਜਾਂਦਾ।
ਤੇ ਸਰ, ਇਹ ਵੀ ਸਾਰੀ ਆਟੋਮੈਟਿਕ ਹੀ ਹੈ ਜੀ?
ਹਾਂਜੀ, ਆਟੋਮੈਟਿਕ ਹੈ, ਲੈਵਲ ਸੈਂਸਰ ਲੱਗਾ ਹੈ। ਜਦ ਲੈਵਲ ਵੱਧਦਾ ਇਹ ਚੱਲ ਜਾਂਦੀ ਹੈ।
ਹਾਂਜੀ
ਜਿਵੇਂ ਹੁਣ ਡਾਊਨ ਹੋ ਗਈ ਹੈ, ਥੋੜੀ ਦੇਰ ਬਾਅਦ ਇਹਨੇ ਬੰਦ ਹੋ ਜਾਣਾ ਆਪਣੇ ਆਪ।
ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਇਹ ਹਜੇ ਕੀ ਹੈ ਨਾ, ਇਹਨਾਂ ਦੀ ਸਰਵਿਸਿੰਗ ਵਗੈਰਾ ਦਾ ਟਾਈਮ ਚੱਲਦਾ ਰਹਿੰਦਾ, ਤੇ ਇਹ ਹੋ ਸਕਦਾ ਹੈ ਕੰਟੀਨਿਊਸਲੀ ਵੀ ਚਲਾਈਆਂ ਹੋਣ, ਆਪਣੇ ਵਰਕਿੰਗ ਦੇ ਹਿਸਾਬ ਨਾਲ ਅਸੀਂ ਚਲਾ ਦਿੰਦੇ ਹਾਂ।
ਠੀਕ ਹੈ।
ਤੇ ਕਨਵੇਅਰ ਹੈ, ਜਦ ਵੀ ਇਹ ਚੱਲਦੀ ਹੈ ਆਟੋਮੈਟਿਕਲੀ ਇਹ ਵੀ ਸਟਾਰਟ ਹੋ ਜਾਂਦੀ ਹੈ। ਅੱਜ ਜਿਵੇਂ ਸੈਸ਼ੇ ਵਗੈਰਾ ਦੇਖ ਰਹੇ ਹੋ, ਜੋ ਵੀ ਹੈ ਕਚਰਾ ਛੋਟਾ ਮੋਟਾ, ਇਹ ਸਾਰਾ ਇੱਥੇ ਨਿਕਲ ਜਾਂਦਾ ਜੀ।
ਤਾਂ ਇਸ ਤਰੀਕੇ ਨਾਲ ਜਿਹੜਾ ਸਾਰਾ ਕੂੜਾ ਉਹ ਮੈਨੂਅਲ ਜਿਹੜਾ ਆਟੋਮੈਟਿਕਲੀ ਚੱਕਦੀ ਹੈ ਤੇ ਫਿਰ ਇੱਥੇ ਸਾਰਾ ਕਰ ਰਹੀ ਹੈ।
ਹਾਂ, ਇਹ ਕੂੜਾ ਸਾਰਾ ਇੱਥੇ ਚੱਕ ਦਿੰਦੇ ਆ, ਫਿਰ ਇਹ ਮਿਊਨਿਸਪਲ ਕਾਰਪੋਰੇਸ਼ਨ ਜਿੱਥੇ ਕਹਿੰਦੀ ਉੱਥੇ ਡੰਪ ਕਰਦੇ ਆ ਤੇ ਇਹਨਾਂ ਨੂੰ ਸੈਗਰੀਗੇਟ ਕਰਕੇ ਆਪਣਾ ਉਹ ਪ੍ਰੋਸੈਸ ਅੱਗੇ ਉਹ ਕਰਦੇ ਆ।
ਠੀਕ।
ਹਾਂਜੀ, ਇਹ ਉਹ ਸਕਰੀਨ ਤੋਂ ਹੋਣ ਤੋਂ ਬਾਅਦ ਇਹ ਗ੍ਰਿਟ ਚੈਂਬਰ ਨੇ, ਇਹਨਾਂ 'ਚ ਆਂਦਾ ਤੇ ਗ੍ਰਿਟ ਚੈਂਬਰ ਦੇ ਵਿੱਚ ਜਿਹੜੀ ਗ੍ਰਿਟ ਹੈ, ਹੈਵੀ ਪਾਰਟੀਕਲਸ ਹੈ, ਉਹ ਸੈਟਲ ਹੋ ਜਾਂਦੇ ਨੇ ਤੇ ਆਹ ਮਸ਼ੀਨ ਜਿਹੜੀ ਸਕਰੂ ਕਨਵੇਅਰ ਲੱਗੀ ਹੈ, ਇਹਦੇ ਨਾਲ ਗ੍ਰਿਟ ਥੱਲੇ ਜਾ ਕੇ ਗਿਰ ਜਾਂਦਾ ਤੇ ਹੈਵੀ ਪਾਰਟੀਕਲ ਜਿਹੜਾ ਹੈ ਨਾ, ਉਹ ਸਾਰਾ ਇਧਰੋਂ ਨਿਕਲ ਜਾਂਦਾ। ਤੇ ਇਹਦੇ ਵਿੱਚ ਪੰਪ ਲੱਗੇ, ਆਰਗੈਨਿਕ ਰਿਟਰਨ ਪੰਪ, ਉਹ ਚੱਲਦੇ ਰਹਿੰਦੇ ਆ ਤਾਂ ਕਿ ਉਹਦੇ ਨਾਲ ਜਿਹੜਾ ਪਾਣੀ ਦੇ ਵਿੱਚ ਆਰਗੈਨਿਕ ਮੈਟਰ ਹੈ ਉਹ ਨਾ ਨਿਕਲੇ ਤੇ ਉਹ ਬਾਹਰ ਇੱਧਰ ਹੀ ਪਲਾਂਟ ਵੱਲ ਜਾਏ, ਕਿਉਂਕਿ ਬੈਕਟੀਰੀਆ ਦਾ ਫੂਡ ਹੁੰਦਾ ਆਰਗੈਨਿਕ ਮੈਟਰ ਜਿਹੜਾ ਵੀ ਹੈ, ਤਾਂ ਕਿ ਉਹਨੂੰ ਫਿਰ ਡੀਕੰਪੋਜ਼ ਹੋਏ ਤੇ ਜਿਹੜਾ ਵੀ ਹੈ ਉਹਦੀ ਪ੍ਰੋਪਰ ਟ੍ਰੀਟਮੈਂਟ ਹੋ ਪਾਵੇ ਉਹਨਾਂ ਦੀ।
ਬਿਲਕੁਲ ਜੀ। ਯਾਨੀ ਕਿ ਜਿਹੜਾ ਹੁਣ ਇਸ ਪ੍ਰੋਸੈਸ ਉੱਤੇ ਜੋ ਕਹਿ ਲਓ ਹੈਵੀ ਮਟੀਰੀਅਲ ਜਿਹੜਾ ਥੱਲੇ ਬਹਿ ਜਾਂਦਾ ਪਾਣੀ ਦੇ, ਉਹ ਕਲੀਅਰ ਹੋ ਰਿਹਾ ਨਾ?
ਹਾਂਜੀ, ਉਹ ਥੱਲੇ ਦੇਖ ਸਕਦੇ ਹਾਂ ਆਪਾਂ, ਥੱਲੇ ਬਲੈਕ ਕਲਰ ਦੇ ਵਿੱਚ ਛੋਟੇ ਛੋਟੇ ਪਾਰਟੀਕਲਸ ਨੇ, ਉਹ ਸਾਰੇ ਗਿਰ ਰਹੇ ਨੇ। ਇਹ ਟਾਈਮਲੀ ਅਸੀਂ ਚੱਕ ਕੇ ਤੇ ਇਹਨਾਂ ਨੂੰ ਡਿਸਪੋਜ਼ ਆਫ ਕਰਦੇ ਰਹਿੰਦੇ ਆ ਤੇ ਜਿੱਦਾਂ ਹੀ ਅਕੂਮੂਲੇਟ ਹੁੰਦੇ ਆਪਾਂ ਇਹਨਾਂ ਨੂੰ ਸ਼ਿਫਟ ਕਰ ਦਿੰਦੇ ਆਪਣੇ ਯਾਰਡ ਦੇ ਵਿੱਚ।
ਠੀਕ ਹੈ ਜੀ। ਠੀਕ ਹੈ।
ਹਾਂਜੀ।
ਆਪਾਂ ਨੈਕਸਟ ਸਟੈਪ ਵੱਲ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਵੀ ਅਗਲਾ ਪ੍ਰੋਸੈਸ ਕਿਸ ਤਰੀਕੇ ਨਾਲ ਹੁੰਦਾ ਤੇ ਪਾਣੀ ਸਾਫ਼ ਕਿਸ ਤਰ੍ਹਾਂ ਹੁੰਦਾ। ਤਾਂ ਇਸ ਸਮੇਂ ਨੈਕਸਟ ਪ੍ਰੋਸੈਸ ਤੇ ਪਹੁੰਚ ਚੁੱਕੇ ਹਾਂ, ਜਾਣਦੇ ਹਾਂ ਵੀ ਹੁਣ ਇੱਥੇ ਕੀ ਹੋ ਰਿਹਾ ਸਰ। ਹਾਂਜੀ ਸਰ।
ਇਹ ਆਇਲ ਐਂਡ ਗਰੀਸ ਚੈਂਬਰ ਹੈ ਤੇ ਮੈਨੂਅਲ ਗ੍ਰਿਟ ਚੈਂਬਰ ਵੀ ਹੈ। ਇਹਦੇ ਵਿੱਚ ਜਿਹੜੀ ਬਚੀ ਖੁਚੀ ਜੇ ਗ੍ਰਿਟ ਹੁੰਦੀ ਹੈ, ਐਕਸੈਸ ਆਂਦੀ ਹੈ, ਉੱਥੇ ਨਹੀਂ ਨਿਕਲਦੀ, ਉਹ ਥੱਲੇ ਸੈਟਲ ਹੋ ਜਾਂਦੀ ਹੈ ਤੇ ਜਿਹੜਾ ਆਇਲ ਤੇ ਫਲੋਟਿੰਗ ਮਟੀਰੀਅਲ ਹੈ, ਗਰੀਸ ਹੈ, ਉਹ ਇੱਥੇ ਟਰੈਪ ਹੋ ਜਾਂਦਾ। ਇਹ ਵਾਲ ਲੱਗੀ ਹੋਈ ਹੈ, ਇਹਦੇ ਥੱਲੇ ਹੋ ਜਾਊਗਾ, ਇਹ ਸਾਰਾ ਟਰੈਪ ਹੋ ਜਾਂਦਾ। ਇਹ ਜਦ ਇਹ ਡਰਾਈ ਹੋ ਜਾਂਦਾ, ਅਸੀਂ ਇਹਨੂੰ ਮੈਨੂਅਲੀ ਕਢਾ ਲੈਂਦੇ। ਇਹ ਤਕਰੀਬਨ 10-15 ਦਿਨ ਦੇ ਬਾਅਦ ਇਹ ਇਕੱਠਾ ਹੁੰਦਾ, ਸੁੱਕਦਾ, ਅਸੀਂ ਕੱਢ ਲੈਂਦੇ ਹਾਂ। ਤੇ ਇਹ ਜਿਹੜੀ ਇਹ ਚੈਂਬਰ ਹੈ, ਇਹ ਆਪਣੇ ਕੋਲ ਦੋ ਵਰਕਿੰਗ, ਦੋ ਸਟੈਂਡ ਬਾਏ ਨੇ। ਉਹ ਦੋ ਸਾਫ਼ ਕਰਕੇ ਅਸੀਂ ਰੱਖੇ ਨੇ।
ਓਕੇ ਸਰ।
ਜਿੱਦਾਂ ਹੀ ਇਹ ਡੇਢ ਕੁ ਮਹੀਨੇ, 1 ਤੋਂ ਡੇਢ ਮਹੀਨੇ ਦੇ ਵਿੱਚ ਵਿੱਚ ਇਹ ਜਦ ਭਰ ਜਾਂਦਾ, ਆਪਣੀ ਜਿਹੜੀ ਕੈਲਕੂਲੇਸ਼ਨ ਹੈ, ਅਸੀਂ ਪ੍ਰੈਕਟੀਕਲੀ ਸਿੱਖਿਆ, ਤੇ ਇਹਨੂੰ ਜਾ ਕੇ ਉਧਰ ਬੰਦ ਕਰਕੇ ਸ਼ਿਫਟ ਕਰ ਦਿੰਦੇ ਆ ਤੇ ਇਹਨੂੰ ਸਫਾਈ ਤੇ ਲਾ ਦਿੰਦੇ ਬੰਦੇ।
ਭਰ ਜਾਂਦਾ, ਹਾਂਜੀ। ਯਾਨੀ ਕਿ ਆਪਾਂ ਇੰਨਾ ਕੁ ਬੈਕ ਐਂਡ ਰੱਖਿਆ ਹੋਇਆ ਸੋਰਸ ਕਿ ਜੇਕਰ ਕੁਝ ਵੀ ਹੁੰਦਾ ਜਾਂ ਇਹਦੀ ਸਫਾਈ ਵਗੈਰਾ ਹੁੰਦੀ, ਆਪਾਂ ਨਾਲ ਹੀ ਦੂਜੀ ਜਗ੍ਹਾ ਸ਼ਿਫਟ ਕਰ ਸਕੇ ਤੇ ਪ੍ਰੋਸੈਸ ਨਹੀਂ ਰੁਕੇਗਾ, ਪ੍ਰੋਸੈਸ ਚੱਲਦਾ ਰਹੇਗਾ, ਭਾਵੇਂ ਇਹਦੀ ਕਲੀਨਿੰਗ ਹੋਵੇ, ਭਾਵੇਂ ਜੋ ਮਰਜ਼ੀ ਹੋਵੇ।
ਹਾਂ ਹਾਂ ਹਾਂਜੀ ਹਾਂਜੀ, ਇਹ ਹਰ ਜਗ੍ਹਾ ਸਟੈਂਡ ਬਾਏ ਦੀ ਆਪਸ਼ਨ ਹੈ। ਗ੍ਰਿਡ ਚੈਂਬਰਸ ਵੀ ਆਪਣੇ ਕੋਲ 6 ਨੇ ਐਟ ਅ ਟਾਈਮ, ਉਹਨਾਂ 'ਚ 4 ਵਰਕਿੰਗ ਤੇ 2 ਸਟੈਂਡ ਬਾਏ ਰੱਖੇ ਹੋਏ ਨੇ ਆਪਾਂ।
ਹੂੰ ਹੂੰ
ਤੇ ਇਸ ਵਾਰ ਜੋ ਫਲੋ ਆ ਰਿਹਾ, ਉਹਦੇ ਹਿਸਾਬ ਨਾਲ ਆਪਾਂ ਤਿੰਨ ਚਲਾਉਂਦੇ ਹਾਂ, ਤਿੰਨ 'ਚ ਕੰਟਰੋਲ ਹੋ ਜਾਂਦਾ, ਪਰ 225 ਆਏਗਾ ਤਾਂ ਆਪਾਂ ਚਾਰ ਚਲਾਵਾਂਗੇ ਤੇ ਦੋ ਉਹਦੇ ਬਾਅਦ ਵੀ ਸਟੈਂਡ ਬਾਏ ਰੱਖੇ ਹੋਏ ਆ ਅਸੀਂ।
ਤਿੰਨ, ਠੀਕ ਹੈ ਜੀ, ਸਟੈਂਡ ਬਾਏ ਰਹਿਣਗੇ, ਠੀਕ ਹੈ।
ਹਾਂਜੀ। ਇਸ ਤੋਂ ਬਾਅਦ ਜਿਹੜਾ ਆਇਲ ਐਂਡ ਗਰੀਸ ਚੈਂਬਰ ਤੋਂ ਬਾਅਦ ਪਾਣੀ ਸ਼ਾਫਟ ਦੇ ਰਾਹੀਂ ਹੋ ਕੇ ਆਪਣੇ ਡਿਸਟ੍ਰੀਬਿਊਸ਼ਨ ਚੈਂਬਰ 'ਚ ਜਾਂਦਾ ਹੈ। ਉਸ ਤੋਂ ਬਾਅਦ ਇੱਥੇ ਟੋਟਲ 12 SBR tank ਨੇ। SBR ਦਾ ਮਤਲਬ ਹੈ ਸੀਕੁਐਂਸ਼ੀਅਲ ਬੈਚ ਰਿਐਕਟਰ ਹੈ ਤੇ ਇਹਨਾਂ ਦੇ ਵਿੱਚ ਪਾਣੀ ਆਉਣ ਤੋਂ ਪਹਿਲਾਂ ਸਿਲੈਕਟਰ ਜ਼ੋਨ ਹੈ। ਸਿਲੈਕਟਰ ਜ਼ੋਨ ਦੇ ਵਿੱਚੋਂ ਪਾਣੀ ਹੌਲੀ ਹੌਲੀ ਅਪ ਡਾਊਨ ਹੋ ਕੇ ਆਉਂਦਾ ਹੈ ਤੇ ਉੱਥੇ ਡੀਨਾਈਟ੍ਰੀਫਿਕੇਸ਼ਨ ਤੇ ਫੋਸਫੋਰਸ ਰਿਮੂਵਲ ਹੁੰਦੀ ਹੈ ਉੱਥੇ, ਮਤਲਬ ਨਾਈਟ੍ਰੋਜਨ ਤੇ ਫੋਸਫੋਰਸ ਦੀ ਟ੍ਰੀਟਮੈਂਟ ਹੁੰਦੀ ਹੈ, ਉਹਦੀ ਵੈਲਿਊਜ਼ ਘੱਟ ਕਰਦੀ। ਉਸ ਤੋਂ ਬਾਅਦ ਫਿਰ ਇਸ ਟੈਂਕ ਦੇ ਵਿੱਚ ਆਉਂਦੀ ਹੈ, ਜਿਹਦੇ ਵਿੱਚ SBR ਕਹਿੰਦੇ ਆ ਆਪਾਂ ਟੈਂਕ, ਸੀਕੁਐਂਸ਼ੀਅਲ ਬੈਚ ਰਿਐਕਟਰ। ਇਹਦੇ ਵਿੱਚ ਜਿਹੜੀ ਬੈਚ ਦੇ ਵਿੱਚ ਦੋ ਟੈਂਕਾਂ ਦਾ ਪ੍ਰੋਸੈਸ ਹੁੰਦਾ ਤੇ ਚਾਰ ਸਾਈਕਲ ਚੱਲਦੇ ਆ। ਸਾਈਕਲ ਦੇ ਪਹਿਲਾ ਸਾਈਕਲ ਹੁੰਦਾ ਫਿਲਿੰਗ, ਉਸ ਤੋਂ ਬਾਅਦ ਫਿਲਿੰਗ ਤੇ ਏਰੀਏਸ਼ਨ ਦਾ, ਮਤਲਬ ਪਾਣੀ ਆਉਂਦਾ ਤੇ ਉਸ ਤੋਂ ਬਾਅਦ ਇਹਦੇ ਵਿੱਚ ਹਵਾ ਦਿੱਤੀ ਜਾਂਦੀ ਹੈ।
ਓਕੇ ਜੀ। ਹੂੰ
ਉਸ ਤੋਂ ਬਾਅਦ ਇਹਦਾ ਆਉਂਦੀ ਹੈ ਸੈਟਲਿੰਗ ਦਾ ਟਾਈਮ। ਸੈਟਲਿੰਗ ਦੇ ਵਿੱਚ ਪਾਣੀ ਨੂੰ ਏਰੀਏਸ਼ਨ ਬੰਦ ਕੀਤਾ ਜਾਂਦਾ ਹੈ ਤੇ ਪਾਣੀ ਨੂੰ ਉੱਦਾਂ ਛੱਡ ਦਿੱਤਾ ਜਾਂਦਾ ਹੈ। ਉਹ ਸਾਈਕਲ ਅਪਰੋਕਸੀਮੇਟਲੀ 60 ਕੁ ਮਿੰਟ ਦਾ ਹੈ।
ਓਕੇ।
ਹਾਂਜੀ, ਟੋਟਲ ਇਹ ਇਸ ਵੇਲੇ 180 ਮਿੰਟ ਦਾ ਸਾਈਕਲ ਹੈ ਤੇ ਉਸ ਤੋਂ ਬਾਅਦ ਫਿਰ ਡਿਕੈਂਟਿੰਗ ਸ਼ੁਰੂ ਹੋ ਜਾਂਦੀ, ਉਹ ਵੀ 60 ਮਿੰਟ ਦਾ ਸਾਈਕਲ ਹੈ।
ਤਾਂ ਸਰ, ਜੇ ਮੈਂ ਗੱਲ ਕਰਾਂ, ਜਦੋਂ ਗੰਦਾ ਪਾਣੀ ਇੱਕ ਵਾਰੀ ਪਲਾਂਟ ਦੇ ਵਿੱਚ ਐਂਟਰ ਹੋ ਰਿਹਾ ਤਾਂ ਉਸ ਤੋਂ ਉਹਨੂੰ ਪੂਰਾ ਸਾਫ਼ ਹੋਣ ਕੇ ਬਾਹਰ ਜਾਣ ਦੇ ਵਿੱਚ ਟੋਟਲ ਕਿੰਨਾ ਸਮਾਂ ਲੱਗਦਾ?
ਹਾਂਜੀ, 3 ਤੋਂ 4 ਘੰਟੇ ਲੱਗਦੇ ਜੀ।
3 ਤੋਂ 4 ਘੰਟੇ ਲੱਗਦੇ।
ਹਾਂਜੀ
ਤਾਂ ਹੁਣ ਜਿਹੜਾ ਇਹ ਆਪਾਂ ਲਾਸਟ ਪ੍ਰੋਸੈਸ ਦੇ ਉੱਤੇ ਖੜੇ ਹਾਂ, ਜਦੋਂ ਸਾਰੀ ਗੰਦਗੀ ਕੱਢ ਲਈ ਗਈ ਹੈ, ਉਸ ਤੋਂ ਬਾਅਦ ਜਿਹੜਾ ਆਰਗੈਨਿਕ ਤਰੀਕੇ ਨਾਲ ਜਿਹੜੀ ਸਾਰੀ ਸਫਾਈ ਕੀਤੀ ਗਈ ਹੈ ਪਾਣੀ ਦੀ, ਹੈ ਨਾ? ਤੇ ਹੁਣ ਇਹ ਲਾਸਟ ਪਾਣੀ ਇੱਥੋਂ ਬਾਹਰ ਜਾ ਰਿਹਾ, ਇਸ ਤੋਂ ਬਾਅਦ ਸਰ ਇਹਦਾ ਪ੍ਰੋਸੈਸ ਕੀ ਹੈ?
ਹਾਂਜੀ ਹਾਂਜੀ। ਨਹੀਂ, ਇਹਦੇ ਵਿੱਚ ਹਜੇ ਦੋ ਪ੍ਰੋਸੈਸ ਹੁੰਦੇ ਨੇ।
ਅੱਛਾ ਜੀ।
ਇੱਕ ਤਾਂ ਆਪਾਂ ਏਰੇਸ਼ਨ ਕਰਨ ਤੋਂ ਬਾਅਦ ਸੈਟਲਿੰਗ ਕਰਕੇ, ਹੁਣ ਇਸ ਵੇਲੇ ਇਹਦੇ 'ਚ ਡਿਕੈਂਟਿੰਗ ਹੋ ਰਹੀ ਹੈ, ਉਹ ਸੈਂਸਰ ਲੱਗਾ ਹੋਇਆ, ਉਹ ਪਾਣੀ ਵਿੱਚ ਟੱਚ ਕਰਦਾ ਹੈ ਤੇ ਇਹ ਡਿਕੈਂਟਰ ਇਹ ਆਇਆ ਹੋਇਆ ਬਾਹਰ ਦੀ ਕੰਟਰੀ ਦਾ ਆਇਆ ਹੋਇਆ, ਇਹ ਬਾਹਰੋਂ ਬਣ ਕੇ ਆਇਆ ਆਸਟਰੀਆ ਤੋਂ ਤੇ SFC ਜਿਹੜੀ ਟੈਕਨੋਲੋਜੀ ਪ੍ਰੋਵਾਈਡਰ ਉਹਨਾਂ ਨੇ ਦਿੱਤਾ ਹੈ।
ਹਾਂਜੀ,
ਤੇ ਇਹਨੂੰ ਆਪਾਂ ਜਿੱਦਾਂ ਹੌਲੀ ਹੌਲੀ ਥੱਲੇ ਜਾਏਗਾ, ਇਹਦੀ ਸਪੀਡ ਹੋਰ ਘਟਦੀ ਜਾਂਦੀ ਹੈ, ਪਾਣੀ ਦਾ ਵੋਲਿਊਮ ਵੱਧਦਾ ਜਾਂਦਾ, ਉਹ ਆਟੋਮੈਟਿਕ ਚੱਲਦਾ ਹੈ, ਇਹਦੇ 'ਚ ਮੈਨੂਅਲੀ ਕੋਈ ਆਪਰੇਸ਼ਨ ਨਹੀਂ।
ਠੀਕ ਹੈ ਜੀ।
ਆਪਣੇ ਆਪ ਗੇਟ ਖੁੱਲੇਗਾ, ਆਪਣੇ ਆਪ ਪਾਣੀ ਆਏਗਾ, ਲੈਵਲ ਆਪਣਾ ਆ ਗਿਆ, ਪਾਣੀ ਬੰਦ ਹੋ ਜਾਏਗਾ। ਫਿਰ ਉਸ ਤੋਂ ਬਾਅਦ ਸੈਟਲਿੰਗ ਹੋਣ ਤੋਂ ਬਾਅਦ ਆਪਣੇ ਆਪ ਡਿਕੈਂਟਿੰਗ ਹੋ ਜਾਏਗੀ। ਡਿਕੈਂਟਿੰਗ ਹੋ ਕੇ ਪਾਣੀ ਇਹ CCT ਦੇ ਵਿੱਚ ਚਲੇ ਜਾਂਦਾ। CCT ਦੇ ਵਿੱਚ ਆਪਾਂ ਕਲੋਰੀਨੇਸ਼ਨ ਕਰਦੇ ਹਾਂ। ਕਲੋਰੀਨੇਸ਼ਨ ਕਰਨ ਨਾਲ ਫੀਕਲ ਜਿਹੜੇ ਬੈਕਟੀਰੀਆ ਨੇ ਐਫ ਕੋਲੀ, ਉਹ ਖਤਮ ਕੀਤੇ ਜਾਂਦੇ ਆ। ਤਾਂ ਫਿਰ ਇਹ ਪਾਣੀ ਆਪਾਂ ਰੀਯੂਜ਼ ਕਰ ਸਕਦੇ ਇਰੀਗੇਸ਼ਨ ਜਾਂ ਆਪਾਂ ਕੰਸਟਰਕਸ਼ਨ ਲਈ ਵੀ ਯੂਜ਼ ਕਰ ਸਕਦੇ ਹਾਂ, ਜਾਂ ਆਪਾਂ ਪਲਾਂਟੇਸ਼ਨ ਜਾਂ ਜਿੱਥੇ ਵੀ ਰੋਡ ਦੇ ਵਿੱਚ ਪਾਣੀ ਪੌਦੇ ਹੈਗੇ ਉਹਨਾਂ ਨੂੰ ਪੂਰਾ ਇਹ ਪਾਣੀ ਯੂਜ਼ ਕਰ ਸਕਦੇ।
ਹੂੰ। ਬਸ।
ਪਰ ਇਹ ਪੀਣ ਲਈ ਪਾਣੀ ਯੂਜ਼ ਨਹੀਂ ਕਰ ਸਕਦੇ। ਉਹਦੇ ਲਈ ਆਪਾਂ ਨੂੰ ਇਹਦੇ TTP plant ਇੱਕ ਹੋਰ ਲੱਗਦਾ, ਜਿਹਨੂੰ RO plant ਕਹਿੰਦੇ ਆ, ਉਹ ਲਗਾ ਕੇ ਫਿਰ ਇਹ ਪੀਣ ਜੋਗਾ ਵੀ ਬਣ ਜਾਂਦਾ।
ਮਤਲਬ ਹਾਂ।
ਹਾਂ, ਇਹ ਕਈ ਸਿਟੀਜ਼ ਦੇ ਵਿੱਚ ਇਹ ਯੂਜ਼ ਹੋ ਰਿਹਾ ਇਹ ਪਲਾਂਟ।
ਹੂੰ।
ਇੱਕ ਪਲਾਂਟ ਤਾਂ ਮੈਂ ਵੀ ਇਹ ਮੁੰਬਈ ਦੇ ਵਿੱਚ ਕਰਕੇ ਆ ਚੁੱਕਾ, ਉੱਥੇ ਉਹ ਪਾਣੀ ਪੂਰਾ ਦਾ ਪੂਰਾ ਫੈਕਟਰੀ ਵਿੱਚ ਯੂਜ਼ ਹੁੰਦਾ ਹੈ, ਬਿਲਕੁਲ RO ਲਾਉਣ ਤੋਂ ਬਾਅਦ
ਜਿਵੇਂ ਪ੍ਰੋਪਰ ਫਰੈਸ਼ ਵਾਟਰ ਹੋ ਜਾਂਦਾ ਜੋ।
ਫਿਰ ਉਹ ਫਰੈਸ਼ ਵਾਟਰ ਹੋ ਜਾਂਦਾ ਜੀ, ਉਹ ਯੂਜ਼ ਕਰ ਸਕਦੇ ਆ।
ਤੇ ਹੂੰ
ਉਸ ਤੋਂ ਬਾਅਦ ਇਸ ਟੈਂਕ ਦੇ ਵਿੱਚੋਂ ਇੱਕ ਸਲੱਜ ਵੀ ਨਿਕਲਦੀ ਜਿਹੜੀ ਥੱਲੇ ਸੈਟਲ ਹੋ ਜਾਂਦੀ ਹੈ, ਉਹ ਪਾਈਪਾਂ ਰਾਹੀਂ ਆਪਣੇ ਸਲੱਜ ਹੈਂਡਲਿੰਗ ਟੈਂਕ ਦੇ ਵਿੱਚ ਜਾਂਦੀ ਹੈ, ਸਲੱਜ ਟੈਂਕ ਸੰਪ ਦੇ ਵਿੱਚ।
ਹੂੰ ਹੂੰ
ਇਹਦੇ ਸਲੱਜ ਸੰਪ ਦੇ ਵਿੱਚ ਉੱਥੇ ਬੈਲਟ ਫਿਲਟਰ ਪ੍ਰੈਸ ਲੱਗੇ ਹੋਏ, ਸਾਡੀ ਮਸ਼ੀਨਾਂ ਜਿਹੜੀਆਂ ਫਰਾਂਸ ਤੋਂ ਆਈਆਂ ਹੋਈਆਂ ਨੇ, ਫਰਾਂਸ ਤੋਂ ਇੰਪੋਰਟ ਕਰਕੇ ਇੱਥੇ ਲਾਈਆਂ ਨੇ, ਤੇ ਉਹ ਸਲੱਜ ਨੂੰ ਵਿੱਚੋਂ ਮੋਇਸਚਰ ਕੱਢ ਕੇ ਤੇ ਉਹਨੂੰ ਡਰਾਈ ਜਲਦੀ ਹੋ ਜਾਏ ਉਸ ਕੰਡੀਸ਼ਨ ਦੇ ਵਿੱਚ ਉਹਨੂੰ ਸਲੱਜ ਕੇਕਸ ਬਣ ਜਾਂਦੇ ਨੇ, ਤੇ ਉਹਨੂੰ ਆਪਾਂ ਪਲੇਟਫਾਰਮ ਤੇ ਸਟੋਰ ਕਰਦੇ ਹਾਂ। ਤੇ ਇਹ ਸੀਵੇਜ treatmentplant ਹੈ, ਤਾਂ ਇਹਦਾ ਸਾਰੀ ਸਲੱਜ ਆਪਾਂ ਯੂਜ਼ ਕਰ ਸਕਦੇ ਹਾਂ। ਦੋ ਤਰੀਕੇ ਨਾਲ ਯੂਜ਼ ਕਰਦੇ ਹਾਂ। ਇੱਕ ਤਾਂ ਇਹਨਾਂ ਦੀ ਆਪਾਂ ਐਜ਼ ਏ ਮੈਨੂਅਰ ਬਣਾ ਸਕਦੇ, ਖਾਦ ਖੇਤਾਂ ਵਿੱਚ ਕੁਝ ਰੇਸ਼ੋ ਵਿੱਚ ਮਿਲਾ ਕੇ, ਕਿਉਂਕਿ ਇਹਦੇ ਤੇ ਨਿਊਟਰੀਐਂਟਸ ਹੁੰਦੇ ਆ, ਹਿਊਮਨ ਵੇਸਟ ਹੀ ਹੈ ਤਾਂ ਨਿਊਟਰੀਐਂਟਸ ਹੈ, ਖੇਤਾਂ ਵਿੱਚ ਅਸੀਂ ਆਰਾਮ ਨਾਲ ਪਾ ਸਕਦੇ।
ਹੂੰ। ਬਿਲਕੁਲ।
ਬਸ ਇਹਦੇ 'ਚ ਇੰਡਸਟਰੀਅਲ ਜਿਹੜੇ ਹੈਵੀ ਮੈਟਲਸ ਵਗੈਰਾ ਨਾ ਹੋਣ ਜਾਂ ਬਹੁਤ ਹੀ ਘੱਟ ਮਾਤਰਾ 'ਚ ਹੋਣ, ਜਿਹੜੇ ਆਪਣੇ CPCB ਜਾਂ PPCB allow ਕਰਦੀ ਹੈ।
ਉਹ ਨਾ ਹੋਣ। ਸਰ, ਮੈਂ ਗੱਲ ਪੁੱਛਣਾ ਚਾਹੂੰਗਾ ਵੀ ਆਪਾਂ ਸਾਰਾ ਪਲਾਂਟ ਘੁੰਮ ਕੇ ਦੇਖਿਆ, ਸਾਰਾ ਐਕਸਪੀਰੀਅੰਸ ਕੀਤਾ ਵੀ ਕਿਸ ਤਰੀਕੇ ਨਾਲ ਸਾਰਾ ਪਾਣੀ ਹੋ ਰਿਹਾ ਹੈ ਨਾ, ਪਰ ਜੇ ਆਪਾਂ ਗੱਲ ਕਰੀਏ ਇਹ STP ਹੈ, ਪਰ ਜਿੱਦਾਂ ਹੁਣ ਬੁੱਢੇ ਦਰਿਆ ਦੇ ਵਿੱਚ ਕਾਫੀ ਇੰਡਸਟਰੀਜ਼ ਦਾ ਪਾਣੀ ਵੀ ਪੈ ਰਿਹਾ, ਤੇ ਉਹ ਇਸ ਪਲਾਂਟ ਵਾਸਤੇ ਕਿੰਨਾ ਕੁ ਹਾਨੀਕਾਰਕ ਹੈਗਾ?
ਹਾਂਜੀ ਹਾਂਜੀ। ਸਰ, ਇਹਦੇ ਵਿੱਚ ਜੇ ਇੰਡਸਟਰੀਅਲ ਵੇਸਟ ਆਂਦਾ, ਇੰਡਸਟਰੀਅਲ ਪਾਣੀ ਆਂਦਾ, ਕੈਮੀਕਲ ਦਾ ਪਾਣੀ ਆਂਦਾ, ਤੇ ਇਹਦੇ ਪੈਰਾਮੀਟਰਸ ਦੀ ਜਿਹੜੀ ਵੈਲਿਊਜ਼ ਹੈ ਨਾ, COD, BOD ਤੇ TSS ਹੈ, ਉਹ ਜੇ ਆਪਣੀ ਲਿਮਿਟ ਜਿਹੜੀ ਸੈੱਟ ਕੀਤੀ ਗਈ ਹੈ, ਜਿਸ ਹਿਸਾਬ ਨਾਲ ਡਿਜ਼ਾਈਨ ਕੀਤਾ ਗਿਆ, ਉਹ ਵਧ ਜਾਂਦੀ ਹੈ। ਉਹ ਵਧਣ ਨਾਲ ਫਿਰ ਦੋ ਫਰਕ ਪੈਂਦੇ ਆ। ਇੱਕ ਤਾਂ ਜਿਹੜਾ ਆਊਟਲੈਟ ਦਾ ਵੈਲਿਊ ਹੈ, ਉਹ ਵੀ ਫਿਰ ਆਟੋਮੈਟਿਕਲੀ ਉਹ ਫਿਰ ਥੋੜ੍ਹਾ ਜਿਹਾ ਡਿਸਟਰਬ ਹੋ ਜਾਏਗਾ। ਤੇ ਦੂਜੀ ਗੱਲ, ਜਿਹੜੇ ਇਹ ਕਲਚਰ ਹੈ, ਇਹ ਜਿਹੜਾ ਆਕਸੀਜਨ ਦੇ ਕੇ ਆਪਾਂ ਬੈਕਟੀਰੀਆ ਗਰੋ ਕਰਦੇ ਹਾਂ, ਜਿਹੜਾ ਆਰਗੈਨਿਕ ਮੈਟਰ ਨੂੰ ਡੀਕੰਪੋਜ਼ ਕਰਦੇ ਆ, ਉਹ ਵੀ ਫਿਰ ਕੈਮੀਕਲ ਦੇ ਹਿਸਾਬ ਨਾਲ ਫਿਰ ਉਹਨਾਂ 'ਤੇ ਅਸਰ ਪੈਂਦਾ ਤੇ ਉਹਨਾਂ ਦੀ ਪਰਸੈਂਟੇਜ ਘੱਟ ਜਾਂਦੀ ਹੈ ਤੇ ਟਰੀਟਮੈਂਟ ਦੇ ਉੱਪਰ ਅਸਰ ਆਉਂਦਾ ਹੈ।
ਠੀਕ ਹੈ ਜੀ। ਸਰ, ਆਪਾਂ ਦੇਖਿਆ ਪਾਣੀ ਸਟਾਰਟਿੰਗ ਵਿੱਚ ਕਾਲਾ ਹੈ, ਪਰ ਜਦੋਂ ਐਂਡਿੰਗ ਤੇ ਜਾਂਦਾ, ਬਾਹਰ ਵਾਪਸ ਰਲਦਾ, ਉਹ ਪਾਣੀ ਕ੍ਰਿਸਟਲ ਕਲੀਅਰ ਹੋ ਜਾਂਦਾ।
ਹਾਂ,
ਉਹ ਸਾਰਾ ਪ੍ਰੋਸੈਸ ਇਸੇ ਦੇ ਵਿੱਚ ਆਉਂਦਾ ਜਾਂ ਪਾਣੀ ਨੂੰ ਕਾਲੇ ਤੋਂ ਸਾਫ਼ ਕਰਨ ਵਾਸਤੇ ਕੁਝ ਅਲੱਗ ਪ੍ਰੋਸੈਸ ਹੁੰਦਾ?
ਆਪਾਂ ਇੱਦਾਂ ਕਰਦੇ ਹਾਂ, ਪਹਿਲਾਂ ਆਪਾਂ CCT ਦੇ ਆਊਟਲੈਟ 'ਤੇ ਚੱਲਦੇ ਹਾਂ।
ਹਾਂਜੀ।
ਆਪਾਂ ਤੁਹਾਨੂੰ ਪਾਣੀ ਐਕਚੁਅਲ ਦਿਖਾ ਦਿੰਦੇ ਹਾਂ ਬੀਕਰ ਦੇ ਵਿੱਚ ਵੀ, ਤਾਂ ਤੁਹਾਨੂੰ ਸਮਝ ਆ ਜਾਊਗਾ ਕਿ ਪਾਣੀ ਦੇ ਵਿੱਚ ਕਿੰਨਾ ਇਫੈਕਟ ਆਇਆ, ਤੇ ਫਿਰ ਉੱਥੇ ਉਹ ਗੱਲ ਕਲੀਅਰ ਹੋ ਜਾਏਗੀ ਕਿ ਆਪਾਂ ਟਰੀਟਮੈਂਟ ਆਪਣਾ ਕਿੱਦਾਂ ਦਾ ਚੱਲ ਰਿਹਾ ਜੀ।
ਠੀਕ ਹੈ ਜੀ। ਠੀਕ, ਤਾਂ ਤੁਹਾਨੂੰ ਪਾਣੀ ਦਿਖਾਵਾਂਗੇ ਵੀ ਕਿਸ ਤਰੀਕੇ ਨਾਲ ਜਿਹੜਾ ਸਾਰਾ ਟਰੀਟਮੈਂਟ ਤੋਂ ਬਾਅਦ ਇਹ ਕ੍ਰਿਸਟਲ ਕਲੀਅਰ ਪਾਣੀ ਹੋ ਜਾਂਦਾ ਵੀ। ਤੁਸੀਂ ਦੇਖੋ ਤਾਂ ਸਰ ਨਾਲ ਵੀ ਗੱਲ ਕਰਾਂਗੇ। ਸਰ, ਜਿੱਦਾਂ ਹੁਣ ਇਹ ਪਾਣੀ ਸਾਰਾ ਕਲੀਅਰ ਹੋ ਚੁੱਕਿਆ, ਤਾਂ ਪ੍ਰੋਪਰ ਤਰੀਕੇ ਨਾਲ ਯੂਜ਼ ਕਰਨ ਜੋਗਾ ਹੈਗਾ ਜੀ ਹੁਣ ਇਹ?
ਇਹ ਆਪਾਂ ਮੈਂ ਕਿਹਾ ਸੀ ਜਿਵੇਂ ਗਾਰਡਨਿੰਗ ਲਈ, ਕੰਸਟਰਕਸ਼ਨ ਲਈ ਜਾਂ ਆਪਾਂ ਪਲਾਂਟੇਸ਼ਨ ਵਿੱਚ ਯੂਜ਼ ਕਰ ਸਕਦੇ, ਇਰੀਗੇਸ਼ਨ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ। ਇਹ ਪੂਰਾ ਪਾਣੀ ਉਹਦੇ ਵਿੱਚ ਯੂਜ਼ ਕਰ ਸਕਦੇ ਹਾਂ। ਬਸ ਇਹਨੂੰ ਡਰਿੰਕਿੰਗ ਲਈ ਯੂਜ਼ ਨਹੀਂ ਕਰ ਸਕਦੇ ਤੇ ਬਾਥਿੰਗ ਲਈ, ਹਿਊਮਨ ਯੂਜ਼ ਲਈ। ਉਹਦੇ ਲਈ ਆਪਾਂ ਨੂੰ ਇੱਕ ਐਡੀਸ਼ਨਲ TTP Plant ਕਹਿੰਦੇ ਆ, ਟਰਸ਼ਰੀ treatmentplant, ਉਹ ਲਗਾਉਣ ਤੋਂ ਬਾਅਦ ਇਹ ਉਸ ਕੰਮ ਨੂੰ ਵੀ ਯੂਜ਼ ਕਰ ਸਕਦੇ ਹਾਂ।
plant. ਤਾਂ ਸਰ, ਹੁਣ ਜਿਹੜਾ ਮੇਨ ਪਾਣੀ ਜੋ ਸਾਰਾ ਟਰੀਟਮੈਂਟ ਹੋਣ ਤੋਂ ਬਾਅਦ ਇਹ ਫਾਈਨਲ ਪ੍ਰੋਡਕਟ ਹੈ ਆਪਣਾ?
ਹਾਂਜੀ, ਇਹ ਫਾਈਨਲ ਆਊਟਲੈਟ ਹੈ, ਜਿਹੜੀ ਆਪਾਂ ਕਲੋਰੀਨ ਡੋਜ਼ਿੰਗ ਤੋਂ ਬਾਅਦ ਫਾਈਨਲ ਆਪਣਾ ਓਕੇ ਹੋ ਗਿਆ ਪਲਾਂਟ ਤੋਂ, ਇਹ ਪਾਣੀ ਬਾਹਰ ਜਾ ਰਿਹਾ ਨਾਲੇ ਦੇ ਵਿੱਚ। ਆਪਾਂ ਜੇ ਇਸ ਵੇਲੇ ਤਾਂ ਅਸੀਂ ਥੋੜ੍ਹਾ ਬਹੁਤ ਗਾਰਡਨਿੰਗ ਲਈ ਯੂਜ਼ ਕਰਦੇ ਹਾਂ ਜਾਂ MCL ਕਦੇ ਕਦੇ ਲੈ ਕੇ ਜਾਂਦੇ ਆਪਣੀ ਪਲਾਂਟੇਸ਼ਨ ਲਈ, ਤੇ ਪਰ ਇਹ ਮੈਕਸਿਮਮ ਪਾਣੀ ਇਹ ਹਜੇ ਨਾਲੇ ਵਿੱਚ ਡਿਸਪੋਜ਼ ਆਫ ਹੁੰਦਾ, ਜਿਹੜਾ ਅੱਗੇ ਜਾ ਕੇ ਸਤਲੁਜ 'ਚ ਮਿਲਦਾ।
ਪਰ ਸਰ, ਜਿੱਦਾਂ ਹੁਣ ਇਹ ਇੰਨਾ ਪਾਣੀ ਆਪਾਂ ਟਰੀਟਮੈਂਟ ਕੀਤਾ, ਸਾਰਾ ਪ੍ਰੋਸੈਸ ਲਾਇਆ, ਪਰ ਫਿਰ ਜਦੋਂ ਇਹ ਬੁੱਢੇ ਨਾਲੇ ਜਾ ਰਿਹਾ ਫਿਰ ਤਾਂ ਫਿਰ ਉਸੇ ਪਾਣੀ ਵਿੱਚ ਰਲ ਜਾਂਦਾ ਹੋਏਗਾ?
ਨਹੀਂ, ਪਰ ਉਹ ਜਿਹੜੇ ਪਾਣੀ ਦੀ ਵੈਲਿਊਜ਼ ਨੇ ਨਾ, ਆਪਾਂ ਜਦ ਡਾਈਲੂਟ ਕਰਦੇ ਹਾਂ ਤਾਂ ਉਹਦੀ ਜਿਹੜੇ ਪੈਰਾਮੀਟਰ ਹੈ ਉਹ ਰਿਡਿਊਸ ਹੁੰਦੇ ਆ, ਉਹਦੀ ਪਾਣੀ ਦੀ ਕੁਆਲਿਟੀ ਇੰਪਰੂਵ ਹੁੰਦੀ ਹੈ।
ਹੂੰ ਹੂੰ
ਜਿਵੇਂ ਕਿ ਅਸੀਂ ਕਹਿੰਦੇ ਹਾਂ ਕਿ ਕੁਝ ਜਗ੍ਹਾ ਆਪਾਂ ਜਾਈਏ ਤਾਂ ਪਾਣੀ ਮੂਵ ਕਰਦੇ ਕਰਦੇ ਵੀ ਕਲੀਨ ਹੁੰਦਾ, ਤੇ ਇਹ ਜਦ ਅੱਗੇ ਜਾ ਕੇ ਸਤਲੁਜ 'ਚ ਮਿਲੇਗਾ, ਜੇ ਪਿਓਰ ਬਲੈਕ ਵਾਟਰ 'ਚ ਜਾ ਰਿਹਾ ਜਾਂ ਗੰਦਾ ਪਾਣੀ ਜਾ ਰਿਹਾ ਨਾਲੇ ਦਾ, ਤੇ ਉਸ ਦੇ ਵਿੱਚ ਆਪਾਂ ਡਾਈਲੂਟ ਕਰਕੇ ਪਾਈਏ ਤਾਂ ਉਹਦਾ ਅਸਰ ਘੱਟ ਜਾਂਦਾ।
ਹੂੰ
ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਇਹ ਪਾਣੀ ਨੂੰ ਇੱਦਾਂ ਕਰ ਪਾਈਏ, ਹੈ ਨਾ।
ਹੂੰ
ਇਹ ਪਾਣੀ ਜੇ ਆਪਾਂ ਯੂਜ਼ ਕਰ ਸਕਦੇ ਹਾਂ ਤੇ ਇਹਦੇ ਲਈ ਪ੍ਰੋਵੀਜ਼ਨਸ ਵਗੈਰਾ ਜੇ ਡਿਪਾਰਟਮੈਂਟ ਵੀ ਵਰਕ ਕਰ ਰਿਹਾ ਇਰੀਗੇਸ਼ਨ ਲਈ, ਪਾਈਪ ਲਾਈਨ ਪਾਉਣ ਦਾ, ਜਿਹੜੀ ਸੋਇਲ ਐਂਡ ਕੰਜ਼ਰਵੇਸ਼ਨ ਟੀਮ ਹੈ ਉਹ ਵੀ ਵਰਕ ਕਰ ਰਹੀ ਹੈ, ਟੈਂਡਰ ਵਗੈਰਾ ਕਰ ਰਹੀ ਹੈ। ਜਿੰਨੀ ਜਲਦੀ ਹੋ ਜਾਏ ਇਹ ਉਨਾ ਵਧੀਆ ਯੂਜ਼ ਕਰ ਸਕਦੇ ਹਾਂ।
ਹੂੰ
ਅੱਜ ਦੀ ਡੇਟ ਤਾਂ ਆਪਾਂ ਨੂੰ ਗਰਾਊਂਡ ਵਾਟਰ ਮਿਲ ਰਿਹਾ ਈਜ਼ੀਲੀ, ਤਾਂ ਇਹਦੀ ਕਦਰ ਨਹੀਂ ਹੈ।
ਬਿਲਕੁਲ ਸਰ। ਹੂੰ
ਜਦ ਸਾਨੂੰ ਗਰਾਊਂਡ ਵਾਟਰ ਮਿਲਣਾ ਘੱਟ ਪੈ ਜਾਏ ਜਾਂ ਮਿਲੇਗਾ ਨਹੀਂ, ਉਸ ਵੇਲੇ ਇਹਦੀ ਹੀ ਡਿਮਾਂਡ ਬਹੁਤ ਵਧ ਜਾਣੀ ਹੈ।
ਕਿਉਂਕਿ ਇਹ ਜਿਹੜਾ ਆਪਾਂ ਸਿਰਫ ਪੀ ਨਹੀਂ ਸਕਦੇ, ਬਾਕੀ ਹਰੇਕ ਕੰਮ ਇਸ ਨਾਲ ਆਪਾਂ ਕਰ ਸਕਦੇ ਹਾਂ ਨਾ।
ਜੀ, ਇਹਨੂੰ ਆਪਾਂ ਕਿਹਾ, ਪਹਿਲਾਂ ਵੀ ਮੈਂ ਕਿਹਾ ਜਿਵੇਂ ਕਿ ਕੰਸਟਰਕਸ਼ਨ ਲਈ, ਆਪਾਂ ਇਰੀਗੇਸ਼ਨ ਲਈ ਯੂਜ਼ ਕਰ ਸਕਦੇ ਹਾਂ।
ਹੂੰ ਪਲਾਂਟ।
ਉਸ ਤੋਂ ਬਾਅਦ ਪਲਾਂਟੇਸ਼ਨ, ਗਾਰਡਨਿੰਗ ਲਈ ਜਿੱਥੇ ਵੀ ਯੂਜ਼ ਕਰਦੇ ਹਾਂ ਉਹ ਕਰ ਸਕਦੇ ਹਾਂ। ਵਾਸ਼ਿੰਗ ਲਈ ਰੋਡਸ ਵਗੈਰਾ ਵੀ ਕਈ ਵਾਰ ਵਾਸ਼ ਕਰਦੇ ਆ, ਫੁੱਲ ਪਾਣੀ ਨੂੰ ਯੂਜ਼ ਕਰ ਸਕਦੇ ਹਾਂ, ਬਿਲਕੁਲ ਕਲੀਅਰ ਹੈ। ਤੇ ਇਸ ਤੋਂ ਬਾਅਦ ਜੇ ਆਪਾਂ ਇੱਕ RO plant ਲਗਾ ਕੇ ਤੇ ਰਿਜ਼ਰਵਾਇਰ ਲਾ ਦਈਏ, ਤੇ RO plant ਦੇ ਵਿੱਚ ਜਿੰਨੀ ਜ਼ਰੂਰਤ ਹੈ ਆਪਾਂ ਉਹਨੂੰ ਫਿਲਟਰ ਕਰਕੇ ਤੇ ਉਹਨੂੰ ਇਸ ਰਿਜ਼ਰਵਾਇਰ 'ਚ ਸਟੋਰ ਕਰਕੇ ਫੈਕਟਰੀਆਂ ਵਿੱਚ ਵੀ ਦੇ ਸਕਦੇ ਹਾਂ, ਜੇ ਉਹ ਆਪਣੇ ਡਾਈਂਗ ਲਈ ਜਾਂ ਕਿਸੇ ਲਈ ਯੂਜ਼ ਕਰ ਸਕਦੀਆਂ।
ਹੂੰ
ਕਈ ਫੈਕਟਰੀਜ਼ ਹੈਗੀਆਂ, ਉਹ ਲੈ ਕੇ ਟੈਸਟਿੰਗ ਕਰਨ ਨੂੰ ਵੀ ਲੈ ਕੇ ਗਈਆਂ ਨੇ, ਪਰ ਇਹਦੇ ਵਿੱਚ ਜੋ ਕਿ ਥੋੜ੍ਹਾ ਬਹੁਤ ਕਲਰ ਆਉਂਦਾ ਹਜੇ, ਤਾਂ ਉਹ RO ਤੋਂ ਬਾਅਦ ਉਹ ਬਿਲਕੁਲ ਖਤਮ ਹੋ ਜਾਏਗਾ।
ਹੂੰ ਠੀਕ ਹੈ।
ਤੇ ਇਸ ਵੇਲੇ ਇਹ ਸਿਰਫ ਤਿੰਨ ਜਾਂ ਤਿੰਨ ਯੂਜ਼ਸ 'ਚ ਆ ਸਕਦਾ ਹਜੇ ਆ ਰਿਹਾ।
ਤਾਂ ਸਰ, ਜਿਵੇਂ ਕਿ ਇਹ ਸਾਰਾ ਪਲਾਂਟ ਤੁਹਾਡੇ ਅੰਡਰ ਹੈ, ਆਪਾਂ ਦੇਖ ਸਕਦੇ ਹਾਂ ਵੀ ਕਾਫੀ ਜ਼ਿਆਦਾ ਸਫਾਈ ਵਗੈਰਾ ਵੀ ਰੱਖੀ ਗਈ ਹੈ ਇਸ ਪਲਾਂਟ ਦੀ, ਕਿਉਂਕਿ ਜੇ ਪਲਾਂਟ ਸਾਫ਼ ਹੋਏਗਾ ਤਾਂ ਹੀ ਇਹਦੇ ਵਿੱਚੋਂ ਸਮਾਨ ਵਿੱਚ ਸਾਫ਼ ਹੀ ਬਾਹਰ ਜਾਏਗਾ। ਉਸ ਤੋਂ ਬਾਅਦ ਬਰਡਸ ਵਗੈਰਾ ਰੱਖੇ ਹੋਏ ਨੇ ਤੁਸੀਂ, ਡੱਕ ਵਗੈਰਾ ਹੈ ਨਾ, ਕਾਫੀ ਜ਼ਿਆਦਾ ਐਨਵਾਇਰਮੈਂਟ ਦੇ ਨਾਲ ਜੁੜਿਆ ਹੋਇਆ ਪਲਾਂਟ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਆਪਣੇ PPCB ਨੇ ਹੀ ਜਿੱਦਾਂ ਹੀ ਗਾਈਡਲਾਈਨਸ ਦਿੱਤੀਆਂ ਸੀ, ਆਪਾਂ ਕੰਸੈਂਟ ਟੂ ਆਪਰੇਟ ਲਿੱਤਾ ਹੋਇਆ ਉਹਨਾਂ ਤੋਂ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਕਿ ਬਾਇਓਡਾਇਵਰਸਿਟੀ, ਆਰਗੈਨਿਕ ਲਈ, ਵਰਮੀ ਕੰਪੋਸਟ ਲਈ ਵੀ ਆਪਾਂ ਦੋ ਟੈਂਕ ਬਣਾਏ ਹੋਏ ਆ, ਦੋ ਬੈਚ ਹੈਗੇ ਆਪਣੇ ਕੋਲ, ਜਿਹਦੇ ਵਿੱਚ ਆਪਾਂ ਵਰਮੀ ਕੰਪੋਸਟ ਵੀ ਤਿਆਰ ਕਰ ਰਹੇ ਹਾਂ, ਜਿਹੜੀ ਖਾਦ ਨਿਕਲਦੀ ਹੈ। ਤੇ ਇਹਨਾਂ ਨੂੰ ਡਕਸ ਜਿਹੜੇ ਹੈ ਉਹਨਾਂ ਨੂੰ ਪੌਂਡ ਬਣਾਇਆ, ਉਹਦੇ ਵਿੱਚ ਆਹੀ ਪਾਣੀ ਯੂਜ਼ ਕਰਦੇ ਆ। ਫਿਸ਼ ਦਾ ਪੌਂਡ ਬਣਾਇਆ ਹੋਇਆ, ਉਹਦੇ 'ਚ ਆਪਾਂ ਮੱਛੀਆਂ ਪਾ ਕੇ ਰੱਖੀਆਂ ਨੇ ਤੇ ਉਹ ਮੱਛੀਆਂ ਇਹਦੇ ਵਿੱਚ ਮਰਦੀਆਂ ਨਹੀਂ, ਮਤਲਬ ਉਹ ਜੀ ਰਹੀਆਂ ਨੇ। ਇਹ ਅੱਜ ਤੋਂ ਨਹੀਂ, ਤਕਰੀਬਨ 4-5 ਮਹੀਨੇ ਤੋਂ ਉੱਪਰ ਹੋ ਗਿਆ, ਕੋਈ ਇਸ਼ੂ ਨਹੀਂ ਆਇਆ ਉਹਨਾਂ ਨੂੰ।
ਹੂੰ ਠੀਕ ਹੈ ਜੀ।
ਹਾਂਜੀ, ਤੇ ਉਸ ਤੋਂ ਬਾਅਦ ਅਸੀਂ ਅੱਗੇ ਵੀ ਪ੍ਰੋਸੈਸ ਕਰ ਰਹੇ ਹਾਂ ਕਿ ਇਹਨਾਂ ਨੂੰ ਆਪਾਂ ਲੈ ਜਾ ਕੇ ਫਿਰ ਇੱਕ PAU ਦੇ ਵਿੱਚ ਵੀ ਸਲੱਜ ਵੀ ਚੈੱਕ ਕਰਾ ਰਹੇ ਹਾਂ ਤੇ ਮੱਛੀਆਂ ਨੂੰ ਵੀ ਜੇ ਜ਼ਰੂਰਤ ਪਈ ਚੈੱਕ ਕਰਾਵਾਂਗੇ ਉਹਨਾਂ 'ਚ ਕੀ ਫਰਕ ਪਿਆ ਹੈ।
ਹੂੰ
ਤੇ ਸਾਡੇ ਨਾਲ ਕਈ ਟੀਮਸ ਵੀ ਜੁੜੀਆਂ ਹੋਈਆਂ ਨੇ, ਅਸੀਂ ਆਪਣੇ ਲੈਵਲ 'ਤੇ ਕੰਮ ਕਰ ਰਹੇ ਹਾਂ। ਤੇ ਈਵਨ ਸਲੱਜ ਨੂੰ ਵੀ ਆਪਾਂ ਥਾਪਰ ਦੇ ਵਿੱਚ R&D ਚੱਲ ਰਹੀ ਹੈ ਰੀਯੂਜ਼ ਕਰਨ ਲਈ, ਉਹਦੇ ਲਈ ਬ੍ਰਿਕਸ ਬਣਾਉਣ ਲਈ ਆਪਾਂ ਪ੍ਰੋਸੈਸ ਚੱਲ ਰਿਹਾ, ਅਜੇ ਸਟੱਡੀ ਚੱਲ ਰਹੀ ਹੈ ਕਿ ਕਿੰਨੀ ਰੇਸ਼ੋ 'ਚ ਇਹਦੇ 'ਚ ਪਾ ਕੇ ਸਲੱਜ ਤੇ ਮਿੱਟੀ ਵਿੱਚ ਬ੍ਰਿਕਸ ਬਣਾਈਏ ਤਾਂ ਕਿ ਇਹ ਯੂਜ਼ ਕਰ ਸਕੀਏ ਆਪਾਂ ਪੂਰਾ ਪੂਰਾ ਤੇ ਇਹਨੂੰ ਡਿਸਪੋਜ਼ ਆਫ ਕਰਨ ਦੀ ਜਗ੍ਹਾ ਤੇ।
ਹੂੰ ਬਿਲਕੁਲ ਸਰ।
ਇਹ ਬਹੁਤ ਸਾਰੀ ਚੀਜ਼ਾਂ ਆਪੀ ਪੈਰਲਲੀ ਅਸੀਂ ਕੰਪਨੀ ਹੈ ਸਾਡੀ ਖਿਲਾਰੀ ਕੰਪਨੀ ਇਹਦੇ 'ਚ ਕਰ ਰਹੀ ਹੈ।
ਠੀਕ ਹੈ, thank you ਸਰ, ਕਾਫੀ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਬਹੁਤ ਬਹੁਤ ਸ਼ੁਕਰੀਆ ਆਪਣਾ ਕੀਮਤੀ ਸਮਾਂ ਸਾਨੂੰ ਦੇਣ ਵਾਸਤੇ।
ਹਾਂਜੀ, Thank you.
ਤਾਂ ਇਹ ਸਨ ਸਾਡੇ ਨਾਲ ਮਿਸਟਰ ਆਨੰਦ ਜੀ, ਜੋ ਕਿ 225 MLD ਜਿਹੜਾ ਪਲਾਂਟ ਹੈ ਉਸਦਾ ਸਾਰਾ ਮੈਨੇਜ ਕਰ ਰਹੇ ਨੇ, ਪ੍ਰੋਜੈਕਟ ਮੈਨੇਜਰ ਨੇ। ਸਾਨੂੰ ਸਾਰਾ A to Z ਜਿਹੜਾ ਪ੍ਰੋਜੈਕਟ ਸਮਝਾਇਆ ਵੀ ਕਿਸ ਤਰੀਕੇ ਨਾਲ ਗੰਦਾ ਪਾਣੀ ਇੱਥੇ ਆਉਂਦਾ ਪਲਾਂਟ ਦੇ ਵਿੱਚ, ਸਾਰਾ ਪੰਪਿੰਗ ਕਰਕੇ, ਸਫਾਈ ਕਰਕੇ, ਛੋਟੇ ਤੋਂ ਲੈ ਕੇ ਵੱਡਾ ਕੂੜਾ ਜਿਹੜਾ ਸਾਰਾ ਸਾਫ਼ ਕੀਤਾ ਜਾਂਦਾ, ਫਿਰ ਇਹਦੇ ਗਰਜਿਸ ਸਾਫ਼ ਕੀਤੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਤੁਹਾਨੂੰ ਦਿਖਾ ਦਈਏ ਵੀ ਕਿਸ ਤਰੀਕੇ ਨਾਲ ਜਿਹੜਾ ਕ੍ਰਿਸਟਲ ਪਾਣੀ ਹੈ, ਇੱਥੇ ਤੁਸੀਂ ਦੇਖ ਸਕਦੇ ਹੋ ਵੀ ਕਿਸ ਸਾਫ਼ ਪਾਣੀ ਬਿਲਕੁਲ ਇੱਥੇ ਨਿਕਲ ਕੇ ਆ ਰਿਹਾ। ਬੀਕਰ ਦੇ ਵਿੱਚ ਵੀ ਪਾਣੀ ਹੈਗਾ, ਤੁਹਾਨੂੰ ਦਿਖਾ ਦਾਂਗੇ। ਇੱਕ ਕਾਲਾ ਪਾਣੀ ਜੋ ਕਿ ਬੁੱਢੇ ਨਾਲੇ ਦਾ ਇੱਥੇ ਆਉਂਦਾ ਤੇ ਇਸ ਤਰੀਕੇ ਨਾਲ ਸਾਫ਼ ਹੋ ਕੇ ਤੇ ਇਸ ਨੂੰ ਫਿਰ ਤੋਂ ਦੁਬਾਰਾ ਜਿਹੜਾ ਕੀ ਹੈ ਬੁੱਢਾ ਦਰਿਆ ਵਿੱਚ ਪਾਇਆ ਜਾਂਦਾ ਤੇ ਇਹ ਅੱਗੇ ਜਾ ਕੇ ਜਾਂ ਸਤਲੁਜ ਜਾ ਕੇ ਫਿਰ ਮਿਲ ਜਾਂਦਾ। ਤਾਂ ਉਮੀਦ ਕਰਦੇ ਵੀ ਤੁਹਾਨੂੰ ਇਹ ਕਵਰੇਜ ਵਧੀਆ ਲੱਗੀ ਹੋਏਗੀ। ਤਾਂ ਤੁਸੀਂ ਦੇਖਦੇ ਰਹੋ the city headlines. Cameraman Vipan Bassi ਦੇ ਨਾਲ ਮੈਂ ਅੰਬਰਵੀਰ, thank you.